ਮੈਂ ਆਪਣੇ ਪਤੀ ਨਾਲ ਹਸਪਤਾਲ ਦੇ ਵੇਟਿੰਗ ਰੂਮ ਵਿੱਚ ਬੈਠੀ ਵੇਟ ਕਰ ਰਹੀ ਸੀ ਤੇ ਬੇਹੱਦ ਪਰੇਸ਼ਾਨ ਸੀ। ਮੇਰਾ ਪਤੀ ਮੇਰੇ ਵੱਲ ਘੂਰ-ਘੂਰ ਕੇ ਝਾਕ ਰਿਹਾ ਸੀ। ਮੈਂ ਉਸ ਵੱਲ ਨਜ਼ਰ ਮਾਰੀ ਤੇ ਝੱਟ ਹਟਾ ਲਈ। ਮੈਂ ਉੱਥੇ ਬਹੁਤ ਬੇਚੈਨ ਮਹਿਸੂਸ ਕਰ ਰਹੀ ਸੀ। ਜਦੋਂ ਤੋਂ ਮੈਂ ਸੁਣਿਆ ਸੀ ਕਿ ਇਸ ਹਸਪਤਾਲ ਵਿੱਚ ਔਰਤਾਂ ਦਾ ਡਾਕਟਰ ਇੱਕ ਮਰਦ ਹੈ, ਮੈਂ ਇੱਕ ਆਦਮੀ ਤੋਂ ਅਜਿਹਾ ਇਲਾਜ ਕਿਵੇਂ ਕਰਵਾ ਸਕਦੀ ਸੀ? ਮੈਂ ਉਲਝਣ ਵਿੱਚ ਸੀ ਕਿ ਉਹ ਮੈਨੂੰ ਕਿਵੇਂ ਦੇ ਸਵਾਲ ਕਰੇਗਾ, ਉਹ ਕੀ ਕਹੇਗਾ ਤੇ ਮੈਂ ਉਸ ਦਾ ਜਵਾਬ ਕਿਵੇਂ ਦੇਵਾਂਗੀ। ਮੈਂ ਆਪਣੇ ਪਤੀ ਨੂੰ ਲੇਡੀ ਡਾਕਟਰ ਤੋਂ ਇਲਾਜ ਕਰਾਉਣ ਲਈ ਕਿਹਾ ਸੀ, ਪਰ ਉਸਨੇ ਕਿਹਾ ਕਿ ਮੈਂ ਸੁਣਿਆ ਹੈ ਕਿ ਇਸ ਡਾਕਟਰ ਦੇ ਹੱਥਾਂ ਵਿੱਚ ਜਾਦੂ ਹੈ। ਇਸਨੇ ਅੱਜ ਤੱਕ ਜਿੰਨੀਆਂ ਵੀ ਔਰਤਾਂ ਦਾ ਇਲਾਜ ਕੀਤਾ ਹੈ, ਉਹ ਇੱਕ ਵਾਰ ਵੀ ਫੇਲ ਨਹੀਂ ਹੋਇਆ। ਪਰ ਮੈਂ ਬਹੁਤ ਚਿੰਤਤ ਸੀ। ਮੈਂ ਇਸ ਗੱਲ ਨੂੰ ਲੈ ਕੇ ਉਲਝਣ ਵਿੱਚ ਪੈ ਗਈ, ਜਦੋਂ ਅਚਾਨਕ ਨਰਸ ਵੇਟਿੰਗ ਰੂਮ ਵਿੱਚ ਆਈ ਅਤੇ ਪੁੱਛਣ ਲੱਗੀ ਕਿ ਰਮਨ ਕੌਣ ਹੈ? ਮੇਰਾ ਪਤੀ ਕਹਿਣ ਲੱਗਿਆ, ਉਹ ਮੇਰੀ ਪਤਨੀ ਹੈ ਤੇ ਮੈਂ ਰਮਨ ਹਾਂ। ਮੈਂ ਰਮਨ ਦਾ ਹੱਥ ਫੜਿਆ, ਉਹ ਵੀ ਮੇਰੇ ਨਾਲ ਖੜਾ ਸੀ। ਨਰਸ ਨੇ ਕਿਹਾ ਕਿ ਡਾਕਟਰ ਸਿਰਫ ਮਰੀਜ਼ ਨੂੰ ਹੀ ਚੈੱਕ ਕਰਦਾ ਹੈ, ਮਰੀਜ਼ ਦੇ ਨਾਲ ਕਿਸੇ ਨੂੰ ਵੀ ਅੰਦਰ ਜਾਣ ਦੀ ਇਜਾਜ਼ਤ ਨਹੀਂ ਹੈ। ਇਹ ਸੁਣ ਕੇ ਮੈਂ ਹੋਰ ਵੀ ਘਬਰਾਉਣ ਲੱਗੀ। ਮੈਂ ਚਾਹੁੰਦੀ ਸੀ ਕਿ ਰਮਨ ਮੇਰੇ ਨਾਲ ਡਾਕਟਰ ਕੋਲ ਜਾਵੇ। ਰਮਨ ਨੇ ਮੇਰੇ ਤੋਂ ਆਪਣਾ ਹੱਥ ਛੁਡਵਾਇਆ ਅਤੇ ਮੈਨੂੰ ਸਮਝਾਉਣ ਲੱਗਾ ਕਿ ਤੁਸੀਂ ਡਾਕਟਰ ਦੀ ਹਰ ਗੱਲ ਧਿਆਨ ਨਾਲ ਸੁਣਿਓ ਅਤੇ ਉਸ ਨੂੰ ਸਹੀ ਜਵਾਬ ਦਿਓ, ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਪਰ ਮੈਂ ਬਹੁਤ ਚਿੰਤਤ ਸੀ। ਜੋ ਗੱਲ ਮੈਂ ਕਿਸੇ ਲੇਡੀ ਡਾਕਟਰ ਨਾਲ ਕਰ ਸਕਦੀ ਸੀ, ਉਹ ਗੱਲ ਮੈਂ ਕਿਸੇ ਮੇਲ ਡਾਕਟਰ ਨਾਲ ਨਹੀਂ ਕਰ ਸਕਦੀ ਸੀ। ਮੈਂ ਸਮਝ ਨਹੀਂ ਪਾ ਰਹੀ ਸੀ ਕਿ ਇੱਕ ਮਰਦ ਡਾਕਟਰ ਹੋਣ ਦੇ ਨਾਤੇ ਔਰਤਾਂ ਨਾਲ ਅਜਿਹਾ ਵਿਵਹਾਰ ਕਰਨਾ ਕਿਸ ਹੱਦ ਤੱਕ ਸਹੀ ਸੀ। ਭਾਵੇਂ ਵੱਡੇ ਸ਼ਹਿਰਾਂ ਵਿੱਚ ਇਸ ਗੱਲ ਨੂੰ ਗਲਤ ਨਹੀਂ ਸਮਝਿਆ ਜਾਂਦਾ ਹੋਵੇਗਾ, ਪਰ ਮੈਂ ਪਿੰਡ ਦੀ ਸੀ। ਪਰ ਹੁਣ ਵਿਆਹ ਤੋਂ ਬਾਅਦ ਮੈਂ ਰਮਨ ਨਾਲ ਸ਼ਹਿਰ ਵਿੱਚ ਰਹਿਣ ਲੱਗ ਪਈ ਸੀ, ਪਰ ਮੇਰਾ ਪਿਛੋਕੜ ਪਿੰਡ ਦਾ ਸੀ, ਇਸ ਲਈ ਮੈਂ ਬਹੁਤ ਝਿਜਕਦੀ ਸੀ। ਮੈਂ ਉਸ ਨਰਸ ਨਾਲ ਡਾਕਟਰ ਦੇ ਕਮਰੇ ਵਿੱਚ ਪਹੁੰਚ ਗਈ। ਨਰਸ ਮੈਨੂੰ ਡਾਕਟਰ ਦੇ ਕਮਰੇ ਅੰਦਰ ਲੈ ਗਈ। ਡਾਕਟਰ ਨੂੰ ਆਪਣੇ ਸਾਹਮਣੇ ਦੇਖ ਕੇ ਮੈਂ ਕੁਝ ਹੈਰਾਨ ਹੋਈ। ਇਸ ਬਾਰੇ ਮੇਰੇ ਪਤੀ ਨੇ ਕਿਹਾ ਸੀ ਕਿ ਉਹ ਬਹੁਤ ਤਜਰਬੇਕਾਰ ਡਾਕਟਰ ਹਨ, ਅੱਜ ਤੱਕ ਕੋਈ ਵੀ ਕੇਸ ਉਸ ਦੇ ਹੱਥੋਂ ਨਹੀਂ ਵਿਗੜਿਆ। ਮੇਰੇ ਖਿਆਲ ਵਿੱਚ ਡਾਕਟਰ ਨੂੰ ਬਹੁਤ ਬੁੱਢਾ ਹੋਣਾ ਚਾਹੀਦਾ ਸੀ, ਪਰ ਉਹ ਇੱਕ ਨੌਜਵਾਨ ਡਾਕਟਰ ਸੀ। ਉਹ ਤਾਂ ਰਮਨ ਦੀ ਉਮਰ ਦਾ ਸੀ। ਮੈਨੂੰ ਦੇਖ ਕੇ ਉਸਨੇ ਮੈਨੂੰ ਸਾਹਮਣੇ ਵਾਲੀ ਕੁਰਸੀ ਤੇ ਬੈਠਣ ਦਾ ਇਸ਼ਾਰਾ ਕੀਤਾ। ਉਹ ਆਪਣੀ ਕੁਰਸੀ ਤੇ ਬੈਠਾ ਸੀ, ਉਹ ਵੀ ਬਹੁਤ ਆਰਾਮ ਨਾਲ। ਜਿਵੇਂ ਹੀ ਮੈਂ ਉਸਦੇ ਸਾਹਮਣੇ ਰੱਖੀ ਕੁਰਸੀ ਤੇ ਬੈਠੀ ਤਾਂ ਉਸਨੇ ਨਰਸ ਨੂੰ ਕਿਹਾ ਕਿ ਤੁਸੀਂ ਕਮਰੇ ਤੋਂ ਬਾਹਰ ਚਲੇ ਜਾਓ, ਮੈਂ ਮਰੀਜ਼ ਨੂੰ ਚੈੱਕ ਕਰਨਾ ਹੈ। ਜਿਵੇਂ ਹੀ ਨਰਸ ਕਮਰੇ ਤੋਂ ਬਾਹਰ ਜਾਣ ਲੱਗੀ ਤਾਂ ਡਾਕਟਰ ਨੇ ਕਿਹਾ, ਦਰਵਾਜ਼ਾ ਠੀਕ ਤਰ੍ਹਾਂ ਨਾਲ ਬੰਦ ਕਰਕੇ ਜਾਣਾ। ਇਹ ਸੁਣ ਕੇ ਮੇਰਾ ਮਨ ਹੋਰ ਵੀ ਬੇਚੈਨ ਹੋ ਗਿਆ।
ਪਿਆਰ ਨਾਲ ਮੁਸਕਰਾ ਕੇ ਉਹ ਦਰਵਾਜ਼ਾ ਬੰਦ ਕਰਕੇ ਕਮਰੇ ਤੋਂ ਬਾਹਰ ਚਲੀ ਗਈ। ਪਹਿਲਾਂ ਤਾਂ ਡਾਕਟਰ ਨੇ ਮੈਨੂੰ ਸਿਰ ਤੋਂ ਪੈਰਾਂ ਤੱਕ ਬੜੇ ਧਿਆਨ ਨਾਲ ਦੇਖਿਆ। ਫਿਰ ਉਸਨੇ ਜੋ ਸਵਾਲ ਪੁੱਛਿਆ, ਉਹ ਸੁਣ ਕੇ ਮੈਂ ਸ਼ਰਮ ਨਾਲ ਪਾਣੀ ਪਾਣੀ ਹੋ ਗਈ। ਡਾਕਟਰ ਨੇ ਪੁੱਛਿਆ, ਵਿਆਹ ਨੂੰ ਕਿੰਨੇ ਸਾਲ ਹੋ ਗਏ ਹਨ? ਮੈਂ ਕਿਹਾ, ਪੰਜ ਸਾਲ। ਅਤੇ ਫਿਰ ਪੁੱਛਣ ਲੱਗਾ, ਕੀ ਤੁਸੀਂ ਆਪਣੇ ਪਤੀ ਨਾਲ ਸੰਬੰਧ ਬਣਾਉਂਦੇ ਸਮੇਂ ਸਹਿਜ ਜਾਂ ਅਸਹਿਜ ਮਹਿਸੂਸ ਕਰਦੇ ਹੋ? ਮੈਨੂੰ ਨਹੀਂ ਪਤਾ ਸੀ ਕਿ ਮੈਂ ਇਸ ਸਵਾਲ ਦਾ ਜਵਾਬ ਕਿਵੇਂ ਦੇਵਾਂ। ਮੈਂ ਸ਼ਰਮ ਨਾਲ ਅੱਖਾਂ ਨੀਵੀਆਂ ਕਰ ਲਈਆਂ ਸਨ। ਡਾਕਟਰ ਨੇ ਅੱਗੇ ਪੁੱਛਿਆ, ਤੁਸੀਂ ਗਰਭ ਧਾਰਨ ਕਰਨ ਲਈ ਕਿੰਨੇ ਸਮੇਂ ਤੋਂ ਦਵਾਈਆਂ ਦੀ ਵਰਤੋਂ ਕਰ ਰਹੇ ਹੋ? ਮੈਂ ਕਿਹਾ, ਪਿਛਲੇ ਇੱਕ ਸਾਲ ਤੋਂ। ਤਾਂ ਫਿਰ ਡਾਕਟਰ ਨੇ ਕਿਹਾ, ਪਹਿਲਾਂ ਕਦੇ ਉਮੀਦ ਕੀਤੀ ਸੀ? ਮੈਂ ਕਿਹਾ ਕਿ ਮੈਂ ਵਿਆਹ ਦੇ ਇੱਕ ਸਾਲ ਬਾਅਦ ਹੀ ਗਰਭਵਤੀ ਹੋ ਗਈ ਸੀ, ਪਰ ਮੈਂ ਉਸ ਬੱਚੇ ਨੂੰ ਜਨਮ ਨਹੀਂ ਦੇ ਸਕੀ ਕਿਉਂਕਿ ਮੈਂ ਬੱਚੇ ਦੇ ਜਨਮ ਤੋਂ ਪਹਿਲਾਂ ਹੀ ਮੈਂ ਜਾਣਬੁੱਝ ਕੇ ਉਸ ਤੋਂ ਸੱਚਾਈ ਛੁਪਾਈ ਸੀ। ਮੈਂ ਡਾਕਟਰ ਨੂੰ ਇਹ ਨਹੀਂ ਦੱਸਿਆ ਸੀ ਕਿ ਮੇਰਾ ਪਹਿਲਾ ਬੱਚਾ ਇਸ ਦੁਨੀਆ ਵਿੱਚ ਆਉਣ ਤੋਂ ਪਹਿਲਾਂ ਹੀ ਮੇਰੇ ਪੇਟ ਵਿੱਚ ਹੀ ਕਿਵੇਂ ਮਾਰ ਦਿੱਤਾ ਗਿਆ ਸੀ। ਮੇਰੀ ਗੱਲ ਸੁਣ ਕੇ ਡਾਕਟਰ ਨੇ ਕਿਹਾ, ਠੀਕ ਹੈ, ਤੁਸੀਂ ਸਾਹਮਣੇ ਬੈੱਡ ਤੇ ਲੇਟ ਜਾਓ, ਮੈਂ ਤੁਹਾਡਾ ਚੈੱਕਅਪ ਕਰਨਾ ਚਾਹੁੰਦਾ ਹਾਂ। ਇਹ ਸੁਣ ਕੇ ਮੈਂ ਹੈਰਾਨ ਰਹਿ ਗਈ। ਮੈਂ ਕਿਹਾ, ਮੈਂ ਇੰਜ ਤੁਹਾਡੇ ਤੋਂ ਚੈੱਕ ਨਹੀਂ ਕਰਵਾ ਸਕਦੀ। ਮੇਰੀ ਗੱਲ ਸੁਣ ਕੇ ਉਹ ਕੁਝ ਦੇਰ ਮੇਰੇ ਵੱਲ ਦੇਖਦਾ ਰਿਹਾ, ਫਿਰ ਮੁਸਕਰਾਉਣ ਲੱਗਾ। ਉਸਨੇ ਕਿਹਾ, ਕਿਉਂ, ਕੀ ਤੁਹਾਨੂੰ ਪਤਾ ਨਹੀਂ ਸੀ ਕਿ ਤੁਸੀਂ ਮੇਲ ਡਾਕਟਰ ਤੋਂ ਇਲਾਜ ਕਰਵਾਉਣ ਆਏ ਹੋ? ਮੈਨੂੰ ਲੱਗਾ ਜਿਵੇਂ ਉਸਦੇ ਬੋਲਾਂ ਵਿੱਚ ਗੁੱਸਾ ਸੀ। ਮੈਂ ਅੱਖਾਂ ਨੀਵੀਆਂ ਕਰ ਲਈਆਂ। ਮੈਂ ਕਿਹਾ ਕਿ ਤੁਹਾਨੂੰ ਇੱਥੇ ਲੇਡੀ ਡਾਕਟਰ ਰੱਖਣੀ ਚਾਹੀਦੀ ਸੀ। ਉਸਨੇ ਕਿਹਾ, ਤੁਸੀਂ ਮੈਨੂੰ ਸਿਖਾਓਗੇ ਕਿ ਮੈਂ ਆਪਣੇ ਮਰੀਜ਼ ਦਾ ਇਲਾਜ ਕਿਵੇਂ ਕਰਨਾ ਹੈ ਤੇ ਕਿਵੇਂ ਨਹੀਂ, ਅਤੇ ਮੈਨੂੰ ਕੀ ਕਰਨਾ ਚਾਹੀਦਾ ਹੈ ਤੇ ਕੀ ਨਹੀਂ? ਉਹਨਾਂ ਨੇ ਕਿਹਾ ਕਿ ਮੈਂ ਇੱਥੇ ਆਉਣ ਵਾਲੀ ਹਰ ਔਰਤ ਦਾ ਚੈੱਕਅਪ ਕਰਦਾ ਹਾਂ। ਉਹਨਾਂ ਵਿੱਚੋਂ ਕਿਸੇ ਨੂੰ ਵੀ ਕਦੇ ਕੋਈ ਇਤਰਾਜ਼ ਨਹੀਂ ਹੋਇਆ। ਜੇ ਤੁਹਾਨੂੰ ਇੰਨਾ ਇਤਰਾਜ਼ ਸੀ ਤਾਂ ਤੁਹਾਨੂੰ ਇੱਥੇ ਨਹੀਂ ਆਉਣਾ ਚਾਹੀਦਾ ਸੀ। ਤੁਸੀਂ ਬੇਵਜ੍ਹਾ ਮੇਰਾ ਸਮਾਂ ਬਰਬਾਦ ਕਰਵਾ ਰਹੇ ਹੋ। ਇਹ ਕਹਿੰਦੇ ਹੀ ਡਾਕਟਰ ਨੇ ਸਾਹਮਣੇ ਟੇਬਲ ਤੇ ਰੱਖੀ ਘੰਟੀ ਵਜਾਈ ਤੇ ਨਰਸ ਕਮਰੇ ਦੇ ਅੰਦਰ ਆ ਗਈ। ਸ਼ਾਇਦ ਦਰਵਾਜ਼ੇ ਦੀ ਚਾਬੀ ਬਾਹਰ ਹੀ ਸੀ, ਜਿਸ ਨਾਲ ਉਸਨੇ ਲੋਕ ਖੋਲ੍ਹਿਆ ਸੀ। ਡਾਕਟਰ ਨੇ ਨਰਸ ਨੂੰ ਕਿਹਾ ਕਿ ਇਹਨਾਂ ਦੇ ਪਤੀ ਨੂੰ ਅੰਦਰ ਬੁਲਾਓ। ਕੁਝ ਦੇਰ ਬਾਅਦ ਰਮਨ ਨਰਸ ਨਾਲ ਅੰਦਰ ਆਇਆ। ਡਾਕਟਰ ਨੇ ਉਸ ਨੂੰ ਵੀ ਸਾਹਮਣੇ ਵਾਲੀ ਕੁਰਸੀ ਤੇ ਬੈਠਣ ਦਾ ਇਸ਼ਾਰਾ ਕੀਤਾ। ਡਾਕਟਰ ਨੇ ਕਿਹਾ ਕਿ ਤੁਹਾਡੀ ਪਤਨੀ ਮੇਰੇ ਨਾਲ ਬਿਲਕੁਲ ਵੀ ਕੋਆਪਰੇਟ ਕਰਨ ਨੂੰ ਤਿਆਰ ਨਹੀਂ ਹੈ। ਉਹ ਇਹ ਕਹਿ ਰਹੀ ਹੈ ਕਿ ਮੈਨੂੰ ਇੱਥੇ ਲੇਡੀ ਡਾਕਟਰ ਰੱਖਣੀ ਚਾਹੀਦੀ ਹੈ। ਦੇਖੋ, ਜੇ ਤੁਸੀਂ ਮੇਰੇ ਤੋਂ ਇਲਾਜ ਨਹੀਂ ਕਰਵਾਉਣਾ ਚਾਹੁੰਦੇ ਸੀ ਤਾਂ ਮੇਰਾ ਸਮਾਂ ਬਰਬਾਦ ਕਰਨ ਦੀ ਕੀ ਲੋੜ ਸੀ? ਇਹ ਸੁਣ ਕੇ ਰਮਨ ਨੇ ਗੁੱਸੇ ਨਾਲ ਮੇਰੇ ਵੱਲ ਦੇਖਿਆ। ਡਾਕਟਰ ਨੇ ਕਿਹਾ ਕਿ ਤੁਸੀਂ ਇਸ ਨੂੰ ਆਪਣੇ ਨਾਲ ਲੈ ਜਾਓ। ਪਹਿਲਾਂ ਤੁਸੀਂ ਆਪਣੀ ਪਤਨੀ ਦਾ ਮਨ ਬਣਾ ਲਓ ਕਿ ਇਹ ਆਪਣਾ ਇਲਾਜ ਮੇਰੇ ਕੋਲੋਂ ਕਰਵਾਉਣਾ ਚਾਹੁੰਦੀ ਹੈ ਜਾਂ ਨਹੀਂ। ਜਦੋਂ ਉਹ ਦਿਲੋਂ ਸਹਿਮਤ ਹੋ ਜਾਵੇ ਤਾਂ ਤੁਸੀਂ ਇਸ ਨੂੰ ਲਿਆ ਸਕਦੇ ਹੋ।
ਇਹ ਸੁਣ ਕੇ ਰਮਨ ਨੇ ਗੁੱਸੇ ਨਾਲ ਮੈਨੂੰ ਉੱਠਣ ਦਾ ਇਸ਼ਾਰਾ ਕੀਤਾ। ਮੈਂ ਚੁੱਪਚਾਪ ਅੱਖਾਂ ਨੀਵੀਆਂ ਕਰਕੇ ਕਮਰੇ ਵਿੱਚੋਂ ਬਾਹਰ ਆ ਗਈ। ਵਾਪਸੀ ਦੇ ਸਮੇਂ ਸਾਰੇ ਰਸਤੇ ਗੱਡੀ ਚਲਾਉਂਦੇ ਹੋਏ ਰਮਨ ਮੈਨੂੰ ਇਹੀ ਗੱਲ ਆਖਦਾ ਰਿਹਾ ਕਿ ਪਿਛਲੇ ਚਾਰ ਸਾਲਾਂ ਤੋਂ ਮੈਂ ਤੇਰਾ ਬਹੁਤ ਇਲਾਜ ਕਰਵਾਇਆ, ਪਰ ਤੂੰ ਗਰਭਵਤੀ ਨਹੀਂ ਹੋ ਸਕੀ ਤੇ ਮੈਂ ਹਰ ਪਾਸੇ ਤੋਂ ਨਿਰਾਸ਼ ਹੋ ਗਿਆ ਹਾਂ। ਇਸ ਡਾਕਟਰ ਦੀ ਗਰੰਟੀ ਹੈ ਕਿ ਉਸਦੇ ਇਲਾਜ ਨਾਲ ਬੱਚੇ ਗਰੰਟੀ ਨਾਲ ਪੈਦਾ ਹੁੰਦੇ ਹਨ ਅਤੇ ਕੇਸ ਕਦੇ ਵੀ ਵਿਗੜਦਾ ਨਹੀਂ। ਇਸੇ ਲਈ ਮੈਂ ਤੁਹਾਨੂੰ ਲੈ ਕੇ ਆਇਆ ਹਾਂ, ਪਰ ਤੇਰੇ ਨਖਰੇ ਸ਼ੁਰੂ ਹੋ ਗਏ ਹਨ। ਤੂੰ ਕੀ ਚਾਹੁੰਦੀ ਹੈ? ਤੂੰ ਦੇਖ, ਜੇ ਤੇਰਾ ਵਿਵਹਾਰ ਅਜਿਹਾ ਹੀ ਰਿਹਾ ਤਾਂ ਮੈਂ ਤੈਨੂੰ ਹੋਰ ਬਰਦਾਸ਼ਤ ਨਹੀਂ ਕਰਾਂਗਾ। ਮੈਂ ਤੈਨੂੰ ਆਪਣੀ ਜ਼ਿੰਦਗੀ ਵਿੱਚੋਂ ਕੱਢ ਦਿਆਂਗਾ। ਮੈਂ ਕਿਸੇ ਵੀ ਕੀਮਤ ਤੇ ਆਪਣੇ ਪਰਿਵਾਰ ਲਈ ਵਾਰਿਸ ਚਾਹੁੰਦਾ ਹਾਂ ਅਤੇ ਤੂੰ ਜਾਣਦੀ ਹੈ ਕਿ ਮੈਨੂੰ ਇੱਕ ਬੱਚੇ ਦੀ ਸਖਤ ਜ਼ਰੂਰਤ ਹੈ। ਮੈਂ ਇਸ ਸਾਲ ਹੀ ਆਪਣਾ ਬੱਚਾ ਪੈਦਾ ਕਰਨਾ ਚਾਹੁੰਦਾ ਹਾਂ। ਰਮਨ ਦੇ ਮੂੰਹੋਂ ਇਹ ਗੱਲਾਂ ਸੁਣ ਕੇ ਮੈਂ ਤੜਫ ਕੇ ਉਸ ਵੱਲ ਦੇਖਿਆ। ਮੈਂ ਕਿਹਾ, ਰਮਨ, ਮੈਂ ਤਾਂ ਵਿਆਹ ਦੇ ਕੁਝ ਮਹੀਨਿਆਂ ਬਾਅਦ ਹੀ ਆਸਵੰਦ ਸੀ। ਉਸ ਸਮੇਂ ਤੂੰ ਮੇਰੇ ਨਾਲ ਇਹ ਗੁਨਾਹ ਕਿਉਂ ਕੀਤਾ? ਤੁਸੀਂ ਮੇਰਾ ਗਰਭਪਾਤ ਕਿਉਂ ਕਰਵਾਇਆ? ਇਸ ਕਾਰਨ ਹੀ ਸਾਰੀਆਂ ਸਮੱਸਿਆਵਾਂ ਪੈਦਾ ਹੋਈਆਂ ਹਨ। ਜੇਕਰ ਮੈਂ ਬੱਚੇ ਨੂੰ ਜਨਮ ਦੇਣ ਦੇ ਯੋਗ ਨਹੀਂ ਹਾਂ ਤਾਂ ਇਹ ਤੁਹਾਡੀ ਗਲਤੀ ਹੈ, ਮੇਰੀ ਨਹੀਂ। ਅਤੇ ਹੁਣ ਤੁਸੀਂ ਚਾਹੁੰਦੇ ਹੋ ਕਿ ਮੇਰਾ ਇਲਾਜ ਮਰਦ ਡਾਕਟਰ ਤੋਂ ਕਰਵਾਇਆ ਜਾਵੇ। ਮੈਨੂੰ ਤਾਂ ਗੁੱਸਾ ਆ ਗਿਆ ਸੀ। ਮੈਂ ਰਮਨ ਨੂੰ ਸਾਫ਼ ਕਹਿ ਦਿੱਤਾ ਕਿ ਮੈਂ ਕਿਸੇ ਮਰਦ ਡਾਕਟਰ ਤੋਂ ਅਜਿਹਾ ਇਲਾਜ ਨਹੀਂ ਕਰਵਾਉਣਾ। ਮੇਰੀ ਗੱਲ ਸੁਣ ਕੇ ਰਮਨ ਨੇ ਕਾਰ ਦੀ ਰਫ਼ਤਾਰ ਬਹੁਤ ਵਧਾ ਦਿੱਤੀ। ਮੇਰਾ ਦਿਲ ਪਹਿਲਾਂ ਹੀ ਡਰਿਆ ਹੋਇਆ ਸੀ। ਮੈਨੂੰ ਪਤਾ ਸੀ ਕਿ ਉਹ ਗੁੱਸੇ ਵਿੱਚ ਅਜਿਹਾ ਕਰ ਰਿਹਾ ਸੀ, ਇਸ ਲਈ ਮੈਂ ਚੁੱਪ ਹੋ ਗਈ। ਖਿੜਕੀ ਤੋਂ ਬਾਹਰ ਦੇਖਣ ਲੱਗੀ। ਮੈਨੂੰ ਡਰ ਲੱਗ ਰਿਹਾ ਸੀ ਕਿਉਂਕਿ ਉਹ ਬਹੁਤ ਤੇਜ਼ ਗੱਡੀ ਚਲਾ ਰਿਹਾ ਸੀ। ਪਰ ਜੇ ਮੈਂ ਉਸ ਨੂੰ ਕਹਿੰਦੀ ਕਿ ਮੈਂ ਡਰ ਰਹੀ ਹਾਂ, ਕਾਰ ਦੀ ਰਫ਼ਤਾਰ ਹੌਲੀ ਕਰ ਦਿਓ, ਉਹ ਇਸ ਨੂੰ ਹੋਰ ਵੀ ਵਧਾ ਦੇਵੇਗਾ। ਉਹ ਇਸ ਤਰ੍ਹਾਂ ਦਾ ਜਿੱਦੀ ਸੀ। ਇਹਨਾਂ ਪੰਜ ਸਾਲਾਂ ਵਿੱਚ ਮੈਂ ਉਸ ਨੂੰ ਚੰਗੀ ਤਰ੍ਹਾਂ ਜਾਣ ਲਿਆ ਸੀ ਕਿ ਮੇਰੇ ਕਿਸੇ ਵੀ ਗੱਲ ਤੇ ਇਤਰਾਜ਼ ਕਰਨ ਨਾਲ ਰਮਨ ਨੂੰ ਗੁੱਸਾ ਆਉਂਦਾ ਹੈ ਤੇ ਉਹ ਗੁੱਸੇ ਨਾਲ ਪਾਗਲ ਹੋ ਜਾਂਦਾ ਹੈ। ਫਿਰ ਉਸ ਨੂੰ ਕੁਝ ਵੀ ਨਜ਼ਰ ਨਹੀਂ ਆਉਂਦਾ ਅਤੇ ਮੈਂ ਰਮਨ ਦਾ ਇਹ ਗੁੱਸਾ ਸਹਿਣ ਲਈ ਮਜਬੂਰ ਹੋ ਗਈ ਸੀ। ਇਸ ਤੋਂ ਇਲਾਵਾ ਮੇਰੇ ਕੋਲ ਹੋਰ ਕੋਈ ਚਾਰਾ ਨਹੀਂ ਸੀ। ਮੈਂ ਇੱਕ ਪਿੰਡ ਦੀ ਸੀ ਅਤੇ ਇੱਕ ਬਹੁਤ ਹੀ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੀ ਸੀ। ਭਾਵੇਂ ਮੈਂ ਆਪਣੇ ਮਾਤਾ-ਪਿਤਾ ਦੀ ਇਕਲੌਤੀ ਔਲਾਦ ਸੀ, ਪਰ ਮੈਨੂੰ ਉਹ ਲਾਡ ਪਿਆਰ ਨਹੀਂ ਮਿਲਿਆ ਸੀ ਜੋ ਇਕਲੌਤੇ ਬੱਚਿਆਂ ਨੂੰ ਮਿਲਦਾ ਹੈ। ਬੱਚਿਆਂ ਨੂੰ ਉਦੋਂ ਹੀ ਲਾਡ ਪਿਆਰ ਮਿਲਦਾ ਹੈ ਜਦੋਂ ਘਰ ਵਿੱਚ ਖੁਸ਼ੀ ਹੁੰਦੀ ਹੈ। ਮੈਂ ਹਮੇਸ਼ਾ ਸਾਡੇ ਘਰ ਵਿੱਚ ਗਰੀਬੀ ਦੇਖੀ ਸੀ। ਜਦੋਂ ਮੈਂ ਛੋਟੀ ਸੀ ਤਾਂ ਮੇਰੇ ਪਾਪਾ ਇੱਕ ਬਾਈਕ ਦੁਰਘਟਨਾ ਕਰਕੇ ਆਪਣੀਆਂ ਦੋਵੇਂ ਲੱਤਾਂ ਗਵਾ ਬੈਠੇ ਸੀ। ਉਦੋਂ ਤੋਂ ਕਿਸੇ ਵੀ ਕੰਮ ਦੇ ਨਹੀਂ ਰਹੇ। ਮੇਰੀ ਮਾਂ ਦੂਜੇ ਲੋਕਾਂ ਦੇ ਘਰਾਂ ਵਿੱਚ ਕੰਮ ਕਰਦੀ ਤਾਂ ਫਿਰ ਸਾਡੇ ਘਰ ਦਾ ਚੁੱਲ੍ਹਾ ਜਲਦਾ ਸੀ। ਪਾਪਾ ਜ਼ਿੰਦਗੀ ਜਿਉਣ ਦਾ ਜੋਸ਼ ਗੁਆ ਚੁੱਕੇ ਸਨ ਅਤੇ ਜਦੋਂ ਮੈਂ ਬਾਰਾਂ ਸਾਲ ਦੀ ਹੋਈ ਤਾਂ ਪਾਪਾ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਸੀ।
ਮੇਰੀ ਮਾਂ ਪਹਿਲਾਂ ਵੀ ਕੰਮ ਕਰਦੀ ਸੀ, ਹੁਣ ਵੀ ਉਹ ਲੋਕਾਂ ਦੇ ਘਰਾਂ ਵਿੱਚ ਕੰਮ ਕਰਦੀ ਹੈ ਅਤੇ ਮੇਰਾ ਪਾਲਣ ਪੋਸ਼ਣ ਕਰਦੀ ਹੈ। ਮੈਂ ਪੰਜਵੀਂ ਜਮਾਤ ਤੋਂ ਬਾਅਦ ਪੜ੍ਹਾਈ ਛੱਡ ਦਿੱਤੀ ਕਿਉਂਕਿ ਮੈਨੂੰ ਪੜ੍ਹਾਈ ਵਿੱਚ ਕੋਈ ਦਿਲਚਸਪੀ ਨਹੀਂ ਸੀ। ਭਾਵੇਂ ਮੇਰੀ ਮਾਂ ਨੇ ਪੜ੍ਹਾਈ ਕਰਾ ਕੇ ਮੈਨੂੰ ਆਪਣੇ ਪੈਰਾਂ 'ਤੇ ਖੜ੍ਹਾ ਕਰਨ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਮੈਨੂੰ ਪੜ੍ਹਾਈ ਵਿੱਚ ਬਿਲਕੁਲ ਵੀ ਦਿਲਚਸਪੀ ਨਹੀਂ ਸੀ। ਮੇਰੀ ਮਾਂ ਨੇ ਮੈਨੂੰ ਕਿਸੇ ਤਰ੍ਹਾਂ ਪੰਜਵੀਂ ਜਮਾਤ ਤੱਕ ਪੜ੍ਹਾਇਆ। ਘਰ ਸਾਡਾ ਆਪਣਾ ਸੀ, ਇਸ ਲਈ ਸਾਨੂੰ ਇੰਨੀਆਂ ਮੁਸ਼ਕਿਲਾਂ ਨਹੀਂ ਆਈਆਂ। ਮੇਰੀ ਮਾਂ ਨੂੰ ਜੋ ਵੀ ਪੈਸਾ ਮਿਲਦਾ ਸੀ, ਉਹ ਉਸ ਨੂੰ ਬਚਾ ਕੇ ਮੇਰੀ ਪੜ੍ਹਾਈ 'ਤੇ ਖਰਚ ਕਰਦੀ ਸੀ। ਮੰਮੀ ਨੇ ਮੈਨੂੰ ਇੱਕ ਛੋਟੇ ਜਿਹੇ ਸਕੂਲ ਵਿੱਚ ਦਾਖਲ ਕਰਵਾ ਦਿੱਤਾ। ਉਹ ਕਿਸੇ ਤਰ੍ਹਾਂ ਮੇਰੀ ਫੀਸ ਦਾ ਭੁਗਤਾਨ ਕਰਨ ਵਿੱਚ ਕਾਮਯਾਬ ਹੋ ਗਈ ਅਤੇ ਚਾਹੁੰਦੀ ਸੀ ਕਿ ਮੈਂ ਅੱਗੇ ਪੜ੍ਹਾਂ। ਉਹ ਮੈਨੂੰ ਸਮਝਾਉਂਦੀ ਕਿ ਬੇਟਾ, ਪੜ੍ਹਾਈ ਤੋਂ ਬਿਨਾਂ ਜ਼ਿੰਦਗੀ ਕੁਝ ਵੀ ਨਹੀਂ ਹੈ। ਮੇਰਾ ਤਾਂ ਟਾਈਮ ਪਾਸ ਹੋ ਗਿਆ, ਪਰ ਮੈਂ ਤੈਨੂੰ ਖੁਸ਼ਹਾਲ ਜ਼ਿੰਦਗੀ ਦੇਣਾ ਚਾਹੁੰਦੀ ਹਾਂ। ਜੇ ਤੂੰ ਸਿੱਖਿਆ ਪ੍ਰਾਪਤ ਕਰੇਗੀ ਤਾਂ ਆਪਣੇ ਪੈਰਾਂ 'ਤੇ ਖੜ੍ਹੀ ਹੋ ਜਾਵੇਗੀ ਤੇ ਕਿਸੇ 'ਤੇ ਨਿਰਭਰ ਨਹੀਂ ਰਹੇਗੀ। ਪਰ ਮੈਂ ਕਦੇ ਪੜ੍ਹਾਈ ਵੱਲ ਧਿਆਨ ਨਹੀਂ ਦਿੱਤਾ। ਮਾਂ ਦੇ ਕੰਮ 'ਤੇ ਜਾਣ ਤੋਂ ਬਾਅਦ ਮੈਂ ਵੀ ਆਪਣੇ ਦੋਸਤਾਂ ਨਾਲ ਘੁੰਮਣ ਲਈ ਨਿਕਲ ਜਾਂਦੀ ਸੀ। ਥੱਕ ਹਾਰ ਕੇ ਮੇਰੀ ਮਾਂ ਨੇ ਮੈਨੂੰ ਪੜ੍ਹਾਈ ਕਰਨ ਲਈ ਪਰੇਸ਼ਾਨ ਕਰਨਾ ਛੱਡ ਦਿੱਤਾ, ਕਿਉਂਕਿ ਉਹ ਵੀ ਸਮਝ ਚੁੱਕੀ ਸੀ ਕਿ ਮੈਂ ਹੁਣ ਪੜ੍ਹਾਈ ਨਹੀਂ ਕਰਾਂਗੀ। ਜ਼ਿੰਦਗੀ ਇਸ ਤਰ੍ਹਾਂ ਲੰਘਣ ਲੱਗੀ ਅਤੇ ਮੈਂ ਪਹਿਲਾਂ ਹੀ ਵੀਹ ਸਾਲਾਂ ਦੀ ਸੀ। ਮੰਮੀ ਦੀ ਇੱਕ ਦੋਸਤ ਸੀ ਜੋ ਹੁਣ ਵਿਆਹ ਤੋਂ ਬਾਅਦ ਸ਼ਹਿਰ ਵਿੱਚ ਰਹਿਣ ਲੱਗ ਪਈ ਸੀ। ਮੰਮੀ ਦੀ ਸਹੇਲੀ ਦਾ ਪੇਕਾ ਘਰ ਸਾਡੇ ਪਿੰਡ ਸੀ। ਇੱਕ ਵਾਰ ਜਦੋਂ ਆਪਣੇ ਪੇਕੇ ਘਰ ਆਈ ਤਾਂ ਉਹ ਮੰਮੀ ਨੂੰ ਵੀ ਮਿਲਣ ਆਈ ਅਤੇ ਉਸਨੇ ਮੈਨੂੰ ਆਪਣੇ ਇਕਲੌਤੇ ਪੁੱਤਰ ਰਮਨ ਲਈ ਪਸੰਦ ਕਰ ਲਿਆ। ਭਾਵੇਂ ਮੇਰੀ ਮਾਂ ਨੇ ਉਸਨੂੰ ਕਿਹਾ ਸੀ ਕਿ ਸਾਡੇ ਕੋਲ ਦੇਣ ਲਈ ਕੁਝ ਵੀ ਨਹੀਂ ਹੈ, ਪਰ ਮੇਰੀ ਮਾਂ ਦੀ ਸਹੇਲੀ ਮੈਨੂੰ ਬਹੁਤ ਪਸੰਦ ਕਰਦੀ ਸੀ ਅਤੇ ਉਹ ਵੀ ਮੇਰੀ ਮਾਂ ਦਾ ਬੋਝ ਹਲਕਾ ਕਰਨਾ ਚਾਹੁੰਦੀ ਸੀ, ਕਿਉਂਕਿ ਉਹ ਵੀ ਬਿਮਾਰ ਰਹਿਣ ਲੱਗ ਪਈ ਸੀ। ਇਸੇ ਲਈ ਆਂਟੀ ਨੇ ਮੇਰਾ ਵਿਆਹ ਆਪਣੇ ਬੇਟੇ ਰਮਨ ਨਾਲ ਕਰ ਦਿੱਤਾ। ਮੇਰੇ ਅਤੇ ਰਮਨ ਦੇ ਵਿਆਹ ਨੂੰ ਅਜੇ ਪੰਜ ਮਹੀਨੇ ਹੀ ਹੋਏ ਸਨ ਤਾਂ ਮੇਰੀ ਮਾਂ ਇਸ ਦੁਨੀਆ ਨੂੰ ਛੱਡ ਗਈ। ਮੈਂ ਸੋਚਾਂ ਵਿੱਚ ਡੁੱਬੀ ਹੋਈ ਸੀ ਕਿ ਅਚਾਨਕ ਕਾਰ ਦੇ ਬ੍ਰੇਕ ਲੱਗੇ ਤੇ ਕਾਰ ਘਰ ਦੇ ਸਾਹਮਣੇ ਰੁਕੀ। ਮੇਰਾ ਸਿਰ ਸਾਹਮਣੇ ਡੈਸ਼ਬੋਰਡ ਨਾਲ ਟਕਰਾਉਂਦੇ ਟਕਰਾਉਂਦੇ ਬਚਿਆ ਸੀ। ਮੇਰੇ ਹੇਠਾਂ ਉਤਰਨ ਤੋਂ ਪਹਿਲਾਂ ਹੀ ਰਮਨ ਨੇ ਕਾਰ ਤੋਂ ਹੇਠਾਂ ਉਤਰ ਕੇ ਕਾਰ ਦਾ ਦਰਵਾਜ਼ਾ ਬੜੇ ਜ਼ੋਰ ਨਾਲ ਬੰਦ ਕਰ ਲਿਆ ਤੇ ਘਰ ਦੇ ਦਰਵਾਜ਼ੇ ਦਾ ਤਾਲਾ ਖੋਲ੍ਹਣ ਲੱਗਿਆ। ਇਹ ਦੇਖ ਕੇ ਮੈਂ ਸਮਝ ਗਈ ਸੀ ਕਿ ਅੱਜ ਫਿਰ ਮੇਰੀ ਸ਼ਾਮਤ ਆਉਣ ਵਾਲੀ ਹੈ। ਮੈਨੂੰ ਤਾਂ ਇਹ ਬੰਦਾ ਮਾਨਸਿਕ ਰੋਗੀ ਜਾਪਦਾ ਸੀ। ਜਦੋਂ ਤੋਂ ਮੇਰਾ ਵਿਆਹ ਹੋਇਆ ਸੀ, ਮੈਨੂੰ ਆਪਣੀ ਜ਼ਿੰਦਗੀ ਵਿੱਚ ਕੋਈ ਖੁਸ਼ੀ ਨਹੀਂ ਮਿਲੀ ਸੀ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਕਦੋਂ ਕੋਈ ਗੱਲ ਇਸ ਵਿਅਕਤੀ ਦੇ ਸੁਭਾਅ ਦੇ ਵਿਰੁੱਧ ਹੋ ਜਾਵੇਗੀ ਅਤੇ ਇਹ ਮੇਰੀ ਜ਼ਿੰਦਗੀ ਨੂੰ ਨਰਕ ਬਣਾ ਦੇਵੇਗਾ। ਜਿਵੇਂ ਹੀ ਮੈਂ ਘਰ ਅੰਦਰ ਵੜੀ ਤਾਂ ਉਸਨੇ ਮੈਨੂੰ ਬਾਂਹ ਤੋਂ ਫੜ ਕੇ ਕਮਰੇ ਅੰਦਰ ਖਿੱਚ ਲਿਆ। ਉਸਨੇ ਮੈਨੂੰ ਮੰਜੇ 'ਤੇ ਸੁੱਟ ਦਿੱਤਾ ਅਤੇ ਕਹਿਣ ਲੱਗਿਆ ਕਿ ਤੈਨੂੰ ਮੇਰੇ ਸਾਹਮਣੇ ਬਹੁਤ ਜ਼ਿਆਦਾ ਜ਼ਬਾਨ ਚਲਾਉਣੀ ਆ ਗਈ ਹੈ। ਤੂੰ ਜਾਣਦੀ ਹੈ ਕਿ ਮੈਨੂੰ ਬਹਿਸ ਪਸੰਦ ਨਹੀਂ ਹੈ। ਤੂੰ ਇਹ ਚੰਗੀ ਤਰ੍ਹਾਂ ਜਾਣਦੇ ਹੋਏ ਵੀ ਮੇਰੇ ਸਾਹਮਣੇ ਜ਼ੁਬਾਨ ਚਲਾ ਰਹੀ ਸੀ।
ਅੱਜ ਤਾਂ ਮੈਂ ਮਾਫ ਕਰ ਰਿਹਾ ਹਾਂ, ਅੱਗੇ ਤੋਂ ਮੇਰੇ ਸਾਹਮਣੇ ਤਮੀਜ਼ ਨਾਲ ਪੇਸ਼ ਆਉਣਾ ਅਤੇ ਮੇਰੀ ਗੱਲ ਕੰਨ ਖੋਲ੍ਹ ਕੇ ਸੁਣ। ਮੈਂ ਤੈਨੂੰ ਕੱਲ੍ਹ ਦੁਬਾਰਾ ਉਸੇ ਡਾਕਟਰ ਕੋਲ ਲੈ ਕੇ ਜਾਵਾਂਗਾ ਅਤੇ ਤੂੰ ਚੁੱਪਚਾਪ ਆਪਣਾ ਚੈੱਕਅਪ ਕਰਵਾਵੇਗੀ। ਰਮਨ ਮੈਨੂੰ ਗੁੱਸੇ ਨਾਲ ਕਹਿ ਰਿਹਾ ਸੀ। ਮੈਨੂੰ ਪਤਾ ਸੀ ਕਿ ਜੇ ਮੈਂ ਉਸ ਦੀ ਗੱਲ ਤੋਂ ਇਨਕਾਰ ਕੀਤਾ ਤਾਂ ਉਹ ਮੇਰੇ ਮੂੰਹ ਤੇ ਥੱਪੜ ਮਾਰ ਦੇਵੇਗਾ। ਉਹ ਅਜਿਹਾ ਹੀ ਸੀ, ਬਹੁਤ ਜਿੱਦੀ। ਉਹ ਗੁੱਸੇ ਵਿੱਚ ਕੁਝ ਵੀ ਨਹੀਂ ਦੇਖਦਾ ਸੀ। ਇਸ ਲਈ ਮੈਂ ਵੀ ਮੂੰਹ ਬੰਦ ਕਰ ਲਿਆ ਤੇ ਕੁਝ ਨਾ ਬੋਲੀ। ਅਗਲੇ ਦਿਨ ਉਹ ਮੈਨੂੰ ਫਿਰ ਉਸੇ ਡਾਕਟਰ ਕੋਲ ਲੈ ਗਿਆ। ਜਦੋਂ ਮੈਂ ਡਾਕਟਰ ਦੇ ਕਮਰੇ ਵਿੱਚ ਗਈ ਤਾਂ ਉਹ ਮੈਨੂੰ ਦੇਖ ਕੇ ਹੱਸ ਪਿਆ। ਫਿਰ ਉਸਨੇ ਕਿਹਾ ਕਿ ਬੈੱਡ ਤੇ ਲੇਟ ਜਾਓ। ਇਸ ਵਾਰ ਮੈਂ ਕੁਝ ਨਾ ਬੋਲੀ ਅਤੇ ਚੁੱਪਚਾਪ ਲੇਟ ਗਈ। ਉਸ ਤੋਂ ਬਾਅਦ ਉਸਨੇ ਕਮਰੇ ਦੀ ਲਾਈਟ ਬੰਦ ਕਰ ਦਿੱਤੀ ਅਤੇ ਮੈਂ ਹੈਰਾਨ ਰਹਿ ਗਈ। ਮੈਂ ਸੋਚਣ ਲੱਗੀ ਕਿ ਲਾਈਟਾਂ ਬੰਦ ਕਰਕੇ ਉਹ ਮੇਰਾ ਕਿਹੜਾ ਚੈੱਕਅਪ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਮੈਂ ਕਿਹਾ, ਤੁਸੀਂ ਲਾਈਟ ਕਿਉਂ ਬੰਦ ਕੀਤੀ ਹੈ? ਉਹ ਕਹਿਣ ਲੱਗਾ ਕਿ ਮੇਰਾ ਇਲਾਜ ਕਰਨ ਦਾ ਇਹੀ ਤਰੀਕਾ ਹੈ। ਇਹ ਕਹਿ ਕੇ ਡਾਕਟਰ ਮੇਰੇ ਨੇੜੇ ਆ ਗਿਆ। ਉਸ ਕਮਰੇ ਵਿੱਚ ਥੋੜ੍ਹੀ ਜਿਹੀ ਰੋਸ਼ਨੀ ਸੀ, ਉਹ ਵੀ ਸ਼ਾਇਦ ਖਿੜਕੀ ਵਿੱਚੋਂ ਆ ਰਹੀ ਸੀ। ਮੇਰਾ ਦਿਲ ਧੜਕ ਰਿਹਾ ਸੀ। ਉਹ ਮੇਰੇ ਬਹੁਤ ਨੇੜੇ ਆ ਗਿਆ ਸੀ। ਅਤੇ ਫਿਰ ਜਦੋਂ ਮੇਰਾ ਵਿਆਹ ਰਮਨ ਨਾਲ ਹੋਇਆ ਸੀ ਤਾਂ ਉਹ ਦੋਵੇਂ ਮਾਂ ਪੁੱਤ ਸਨ। ਰਮਨ ਦਾ ਕੋਈ ਭੈਣ ਭਰਾ ਨਹੀਂ ਸੀ। ਉਸ ਦਾ ਪਿਤਾ ਵੀ ਜਿੰਦਾ ਨਹੀਂ ਸੀ। ਮੇਰੀ ਸੱਸ ਬਹੁਤ ਚੰਗੀ ਸੀ, ਪਰ ਰਮਨ ਦਾ ਮੇਰੇ ਪ੍ਰਤੀ ਰਵੱਈਆ ਕਦੇ ਅੱਗ ਅਤੇ ਕਦੇ ਪਾਣੀ ਵਰਗਾ ਸੀ। ਮੈਂ ਉਸ ਦੇ ਸੁਭਾਅ ਤੋਂ ਬਹੁਤ ਪਰੇਸ਼ਾਨ ਸੀ। ਕਈ ਵਾਰ ਉਹ ਮੇਰੀਆਂ ਵੱਡੀਆਂ-ਵੱਡੀਆਂ ਗੱਲਾਂ ਨੂੰ ਵੀ ਨਜ਼ਰਅੰਦਾਜ਼ ਕਰ ਦਿੰਦਾ ਸੀ ਅਤੇ ਕਦੇ-ਕਦੇ ਉਹ ਛੋਟੀਆਂ-ਛੋਟੀਆਂ ਗੱਲਾਂ ਤੇ ਵੀ ਲੜਨਾ ਸ਼ੁਰੂ ਕਰ ਦਿੰਦਾ ਸੀ। ਜਦੋਂ ਤੱਕ ਮੇਰੀ ਸੱਸ ਜਿਉਂਦੀ ਸੀ, ਉਹ ਮੇਰੇ ਲਈ ਰਮਨ ਨਾਲ ਲੜ ਪੈਂਦੀ ਸੀ। ਤੂੰ ਕਿਉਂ ਇਸ ਵਿਚਾਰੀ ਕੁੜੀ ਦੇ ਪਿੱਛੇ ਪਿਆ ਰਹਿੰਦਾ ਹੈ? ਉਹ ਤੇਰੇ ਸਾਹਮਣੇ ਬਿਲਕੁਲ ਵੀ ਨਹੀਂ ਬੋਲਦੀ। ਆਪਣੇ ਆਪ ਵਿੱਚ ਥੋੜ੍ਹਾ ਬਦਲਾਅ ਲਿਆ। ਹੁਣ ਤੂੰ ਵਿਆਹਿਆ ਗਿਆ ਹੈ। ਹਰ ਵੇਲੇ ਗੁੱਸਾ ਤੇ ਝਗੜਾ ਕਰਨਾ ਚੰਗੀ ਗੱਲ ਨਹੀਂ ਹੈ। ਵਿਆਹ ਨੂੰ ਇੱਕ ਮਹੀਨਾ ਬੀਤ ਚੁੱਕਿਆ ਸੀ ਤੇ ਇੱਕ ਮਹੀਨੇ ਵਿੱਚ ਹੀ ਮੈਂ ਰਮਨ ਤੋਂ ਤੰਗ ਆ ਗਈ ਸੀ। ਇੱਕ ਮਹੀਨੇ ਦੇ ਵਿੱਚ ਹੀ ਮੈਂ ਕਈ ਵਾਰ ਰਮਨ ਦੀਆਂ ਮਿੰਨਤਾਂ ਕਰ ਕਰਕੇ ਅਤੇ ਰੋ ਰੋ ਕੇ ਉਸ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ। ਉਹ ਨਿੱਕੀ ਨਿੱਕੀ ਗੱਲ ਤੇ ਗੁੱਸੇ ਹੋ ਜਾਂਦਾ ਅਤੇ ਜਦੋਂ ਤੱਕ ਮੈਂ ਉਸ ਦੇ ਸਾਹਮਣੇ ਹੱਥ ਜੋੜ ਕੇ ਮਾਫੀ ਨਾ ਮੰਗਦੀ, ਉਹ ਬਿਲਕੁਲ ਨਹੀਂ ਮੰਨਦਾ ਸੀ। ਉਸਨੇ ਇੱਕ ਦੋ ਵਾਰ ਮੇਰੇ ਉੱਤੇ ਹੱਥ ਵੀ ਚੁੱਕਿਆ ਸੀ। ਉਹ ਛੋਟੀਆਂ-ਛੋਟੀਆਂ ਗੱਲਾਂ ਤੇ ਇੰਨਾ ਗੁੱਸਾ ਹੋ ਜਾਂਦਾ ਕਿ ਮੈਨੂੰ ਮਾਰਦਾ। ਕਦੇ ਉਹ ਕਹਿੰਦਾ ਕਿ ਤੁਸੀਂ ਸ਼ਰਟ ਨੂੰ ਚੰਗੀ ਤਰ੍ਹਾਂ ਪ੍ਰੈਸ ਨਹੀਂ ਕਰਦੇ। ਕਦੇ ਉਹ ਕਹਿੰਦਾ ਕਿ ਤੁਸੀਂ ਚੰਗੀ ਚਾਹ ਨਹੀਂ ਬਣਾਉਂਦੇ। ਮੈਂ ਉਸ ਦੀ ਪਸੰਦ ਅਨੁਸਾਰ ਕੰਮ ਕਰਨ ਦੀ ਪੂਰੀ ਕੋਸ਼ਿਸ਼ ਕਰਦੀ ਸੀ, ਪਰ ਉਹ ਕਿਸੇ ਵੀ ਤਰ੍ਹਾਂ ਖੁਸ਼ ਨਹੀਂ ਹੁੰਦਾ ਸੀ। ਵਿਆਹ ਤੋਂ ਕੁਝ ਮਹੀਨੇ ਬਾਅਦ ਜਦੋਂ ਮੈਂ ਪਹਿਲੀ ਵਾਰ ਗਰਭਵਤੀ ਹੋਈ ਤਾਂ ਰਮਨ ਨੇ ਮੇਰੀ ਜੋ ਹਾਲਤ ਕੀਤੀ ਤਾਂ ਸ਼ਾਇਦ ਸੁਣਨ ਵਾਲਿਆਂ ਦੇ ਦਿਲ ਕੰਬ ਜਾਣਗੇ। ਉਹਨਾਂ ਦਿਨਾਂ ਵਿੱਚ ਜਦੋਂ ਮੈਂ ਗਰਭਵਤੀ ਹੋਈ ਤਾਂ ਮੈਂ ਕਮਜ਼ੋਰ ਮਹਿਸੂਸ ਕਰ ਰਹੀ ਸੀ। ਇਸ ਲਈ ਮੇਰੀ ਸੱਸ ਮੈਨੂੰ ਨੇੜੇ ਦੇ ਕਲੀਨਿਕ ਲੈ ਗਈ। ਡਾਕਟਰ ਨੇ ਮੇਰੇ ਕੁਝ ਟੈਸਟ ਕਰਵਾਏ ਅਤੇ ਮੈਨੂੰ ਉਹ ਖੁਸ਼ਖਬਰੀ ਦਿੱਤੀ ਜਿਸ ਦੀ ਮੈਂ ਉਮੀਦ ਕਰ ਰਹੀ ਸੀ।
ਮੈਨੂੰ ਵੀ ਇਹ ਖਬਰ ਸੁਣ ਕੇ ਬਹੁਤ ਖੁਸ਼ੀ ਹੋਈ। ਹੋ ਸਕਦਾ ਹੈ ਜਦੋਂ ਰਮਨ ਨੂੰ ਇਹ ਖਬਰ ਪਤਾ ਲੱਗੇ ਤਾਂ ਉਹ ਸੁਧਰ ਜਾਵੇ ਅਤੇ ਮੇਰਾ ਖਿਆਲ ਰੱਖਣਾ ਸ਼ੁਰੂ ਕਰ ਦੇਵੇ, ਪਰ ਇਹ ਮੇਰੀ ਗਲਤਫਹਿਮੀ ਸੀ। ਜਿਵੇਂ ਹੀ ਮੇਰੀ ਸੱਸ ਨੇ ਇਹ ਖਬਰ ਰਮਨ ਨੂੰ ਦੱਸੀ ਤਾਂ ਉਹ ਬੇਚੈਨ ਹੋ ਗਿਆ ਅਤੇ ਗੁੱਸੇ ਨਾਲ ਲਾਲ ਹੋਣ ਲੱਗਾ। ਮੈਨੂੰ ਲੱਗਾ ਜਿਵੇਂ ਉਹ ਆਪਣੇ ਅੰਦਰ ਹੀ ਅੰਦਰ ਗੁੱਸੇ ਨੂੰ ਪੀ ਰਿਹਾ ਹੈ, ਕਿਉਂਕਿ ਉਸਨੇ ਆਪਣੀਆਂ ਦੋਵੇਂ ਮੁੱਠੀਆਂ ਬੰਦ ਕਰ ਲਈਆਂ ਸਨ। ਇਹ ਦੇਖ ਕੇ ਮੈਂ ਘਬਰਾ ਗਈ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਇਹ ਖਬਰ ਸੁਣ ਕੇ ਉਹ ਗੁੱਸੇ ਵਿੱਚ ਕਿਉਂ ਆਇਆ ਸੀ। ਇਹ ਤਾਂ ਖੁਸ਼ੀ ਦੀ ਗੱਲ ਸੀ। ਰਾਤ ਨੂੰ ਜਦੋਂ ਮੈਂ ਕਮਰੇ ਵਿੱਚ ਆਈ ਤਾਂ ਉਹ ਬਹੁਤ ਜ਼ਿਆਦਾ ਸਿਗਰਟ ਪੀ ਰਿਹਾ ਸੀ। ਸਾਰਾ ਕਮਰਾ ਧੂਏ ਨਾਲ ਭਰਿਆ ਹੋਇਆ ਸੀ। ਮੈਂ ਸਾਹਮਣੇ ਮੇਜ਼ ਤੇ ਦੇਖਿਆ ਤਾਂ ਐਸ਼ਟਰੇ ਬੁਝੀਆਂ ਹੋਈਆਂ ਸਿਗਰਟਾਂ ਦੀ ਰਾਖ ਨਾਲ ਭਰਿਆ ਹੋਇਆ ਸੀ। ਜਦੋਂ ਉਸਨੇ ਮੈਨੂੰ ਕਮਰੇ ਵਿੱਚ ਆਉਂਦੇ ਵੇਖਿਆ ਤਾਂ ਉਸਨੇ ਕਿਹਾ ਕਿ ਸਾਡੇ ਵਿਆਹ ਨੂੰ ਅਜੇ ਕੁਝ ਮਹੀਨੇ ਹੀ ਹੋਏ ਹਨ ਅਤੇ ਤੁਹਾਨੂੰ ਬੱਚਾ ਪੈਦਾ ਕਰਨ ਦਾ ਸ਼ੌਂਕ ਜਾਗ ਗਿਆ। ਪਿੰਡਾਂ ਦੀ ਅਨਪੜ੍ਹ ਔਰਤ, ਘੱਟੋ ਘੱਟ ਜ਼ਿੰਦਗੀ ਦਾ ਆਨੰਦ ਲੈਣਾ ਤਾਂ ਸਿੱਖ ਲੈਣਾ ਚਾਹੀਦਾ ਹੈ। ਰਮਨ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਮੈਂ ਹੈਰਾਨ ਰਹਿ ਗਈ ਕਿ ਹੁਣ ਤੋਂ ਹੀ ਮੈਂ ਬੱਚਿਆਂ ਦੀਆਂ ਜ਼ਿੰਮੇਵਾਰੀਆਂ ਵਿੱਚ ਨਹੀਂ ਉਲਝਾਂਗਾ। ਮੈਂ ਕਿਹਾ, ਬੱਚੇ ਪਰਮਾਤਮਾ ਦੀ ਦਾਤ ਹਨ ਅਤੇ ਇਹ ਪਰਮਾਤਮਾ ਦੀ ਇੱਛਾ ਅਨੁਸਾਰ ਹੁੰਦਾ ਹੈ। ਇਹ ਤੁਹਾਡੇ ਚਾਹਣ ਜਾਂ ਨਾ ਚਾਹਣ ਨਾਲ ਨਹੀਂ ਹੁੰਦਾ। ਮੇਰੀ ਗੱਲ ਸੁਣ ਕੇ ਰਮਨ ਕਹਿਣ ਲੱਗਿਆ, ਮੇਰਾ ਬੱਚਾ ਮੇਰੇ ਕਹਿਣ ਤੇ ਹੀ ਪੈਦਾ ਹੋਵੇਗਾ। ਇਹ ਰੱਬ ਦੀ ਮਰਜ਼ੀ ਨਹੀਂ ਹੋਵੇਗੀ। ਜਦੋਂ ਮੈਂ ਚਾਹਾਂਗਾ ਤਾਂ ਹੀ ਉਹ ਇਸ ਦੁਨੀਆ ਵਿੱਚ ਆਵੇਗਾ ਅਤੇ ਜਦੋਂ ਮੈਂ ਨਹੀਂ ਚਾਹਾਂਗਾ ਕੋਈ ਵੀ ਉਸ ਨੂੰ ਇਸ ਦੁਨੀਆ ਵਿੱਚ ਨਹੀਂ ਲਿਆ ਸਕਦਾ। ਰਮਨ ਦੀ ਜ਼ੁਬਾਨ ਚੋਂ ਅਜਿਹੇ ਸ਼ਬਦ ਸੁਣ ਕੇ ਮੈਨੂੰ ਬਹੁਤ ਬੁਰਾ ਲੱਗਾ। ਉਹ ਕਹਿਣ ਲੱਗਾ ਕਿ ਉਸ ਨੂੰ ਫਿਲਹਾਲ ਕੋਈ ਬੱਚਾ ਨਹੀਂ ਚਾਹੀਦਾ। ਮੈਂ ਆਪਣੇ ਵਿਆਹ ਦਾ ਇੱਕ ਸਾਲ ਆਨੰਦ ਲੈਣਾ ਚਾਹੁੰਦਾ ਹਾਂ, ਉਹ ਵੀ ਆਪਣੇ ਤਰੀਕੇ ਨਾਲ। ਕੱਲ੍ਹ ਮੈਂ ਤੈਨੂੰ ਹਸਪਤਾਲ ਲੈ ਕੇ ਜਾਵਾਂਗਾ ਅਤੇ ਤੇਰਾ ਗਰਭਪਾਤ ਕਰਵਾਵਾਂਗਾ। ਇਹ ਸੁਣ ਕੇ ਮੈਂ ਉਹਨਾਂ ਵੱਲ ਦੇਖਣ ਲੱਗੀ। ਮੈਂ ਕਿਹਾ, ਰਮਨ, ਮੈਂ ਇਹ ਸਭ ਨਹੀਂ ਕਰ ਸਕਾਂਗੀ। ਇਹ ਇੱਕ ਪਾਪ ਹੈ ਕਿ ਬੱਚਾ ਇਸ ਸੰਸਾਰ ਵਿੱਚ ਨਹੀਂ ਆਇਆ ਤੇ ਮੈਂ ਇਸ ਸੰਸਾਰ ਵਿੱਚ ਆਉਣ ਤੋਂ ਪਹਿਲਾਂ ਹੀ ਉਸ ਦੀ ਜਾਨ ਕਿਵੇਂ ਲੈ ਸਕਦੀ ਹਾਂ? ਮੈਂ ਇਸ ਬੱਚੇ ਨੂੰ ਜਨਮ ਦੇਣਾ ਚਾਹੁੰਦੀ ਹਾਂ। ਰਮਨ ਨੇ ਗੁੱਸੇ ਵਿੱਚ ਕਿਹਾ, ਤੂੰ ਕੌਣ ਹੈ? ਇਹ ਮੇਰਾ ਬੱਚਾ ਹੈ। ਮੈਂ ਹੀ ਇਹ ਫੈਸਲਾ ਕਰਾਂਗਾ। ਮੈਂ ਹੁਣੇ ਇਸ ਨੂੰ ਇਸ ਦੁਨੀਆ ਵਿੱਚ ਨਹੀਂ ਲਿਆਉਣਾ। ਇਹ ਕਹਿ ਕੇ ਉਹ ਲਾਈਟ ਬੰਦ ਕਰਕੇ ਸੋ ਗਿਆ। ਮੈਂ ਸਾਰੀ ਰਾਤ ਸੋ ਨਹੀਂ ਸਕੀ। ਇਹ ਸੋਚਦੀ ਰਹੀ ਕਿ ਕੱਲ੍ਹ ਪਤਾ ਨਹੀਂ ਉਹ ਕੀ ਕਰੇਗਾ। ਸਵੇਰੇ ਰਮਨ ਦੇ ਉੱਠਣ ਤੋਂ ਪਹਿਲਾਂ ਹੀ ਮੈਂ ਉੱਠ ਕੇ ਕਮਰੇ ਤੋਂ ਬਾਹਰ ਚਲੀ ਗਈ ਅਤੇ ਆਪਣੀ ਸੱਸ ਨੂੰ ਸਭ ਕੁਝ ਦੱਸ ਦਿੱਤਾ। ਜਦੋਂ ਰਮਨ ਨੇ ਕਮਰੇ ਵਿੱਚੋਂ ਬਾਹਰ ਆ ਕੇ ਮੈਨੂੰ ਹਸਪਤਾਲ ਲੈ ਜਾਣ ਲਈ ਕਿਹਾ ਤਾਂ ਮੇਰੀ ਸੱਸ ਕਹਿਣ ਲੱਗੀ, ਰਮਨ, ਉਹ ਕਿਤੇ ਵੀ ਨਹੀਂ ਜਾਵੇਗੀ। ਖਬਰਦਾਰ ਜੇ ਬੱਚੇ ਨੂੰ ਖਤਮ ਕਰਨ ਦੀ ਸੋਚੀ ਵੀ ਤਾਂ।
ਰਮਨ ਨੇ ਗੁੱਸੇ ਭਰੀਆਂ ਨਜ਼ਰਾਂ ਨਾਲ ਮੇਰੇ ਵੱਲ ਦੇਖਿਆ। ਮੈਂ ਡਰ ਕੇ ਆਪਣੀ ਸੱਸ ਦੇ ਪਿੱਛੇ ਲੁਕ ਗਈ। ਉਹ ਗੁੱਸੇ ਨਾਲ ਬੈਗ ਕੇ ਬਾਹਰ ਚਲਾ ਗਿਆ। ਉਹ ਦੋ ਦਿਨ ਘਰ ਨਹੀਂ ਆਇਆ। ਹੁਣ ਮੈਨੂੰ ਰਮਨ ਦੀ ਚਿੰਤਾ ਹੋਣ ਲੱਗੀ, ਕਿਉਂਕਿ ਉਹ ਗੁੱਸੇ ਵਿੱਚ ਅੰਨ੍ਹਾ ਹੋ ਜਾਂਦਾ ਸੀ ਤੇ ਕੁਝ ਵੀ ਕਰ ਲੈਂਦਾ ਸੀ। ਮੇਰੀ ਸੱਸ ਮੈਨੂੰ ਕੁਝ ਨਹੀਂ ਕਹਿ ਰਹੀ ਸੀ, ਪਰ ਉਹ ਵੀ ਫਿਕਰਮੰਦ ਲੱਗ ਰਹੀ ਸੀ। ਦੋ ਦਿਨਾਂ ਬਾਅਦ ਜਦੋਂ ਰਮਨ ਆਇਆ ਤਾਂ ਉਸ ਦੀਆਂ ਅੱਖਾਂ ਗੁੱਸੇ ਨਾਲ ਲਾਲ ਸਨ। ਜਦੋਂ ਮੈਂ ਖਾਣਾ ਰੱਖਿਆ ਤਾਂ ਉਸਨੇ ਪਲੇਟ ਚੱਕ ਕੇ ਜ਼ਮੀਨ ਤੇ ਸੁੱਟ ਦਿੱਤੀ। ਉਸਨੇ ਕਿਹਾ, ਮੇਰੀ ਨਜ਼ਰ ਤੋਂ ਦੂਰ ਰਹੋ, ਮੈਨੂੰ ਆਪਣਾ ਮੂੰਹ ਵੀ ਨਾ ਦਿਖਾਓ। ਮੇਰੀ ਸੱਸ ਵੀ ਇਹ ਸਭ ਡਰਾਮਾ ਦੇਖ ਰਹੀ ਸੀ। ਉਹ ਮੈਨੂੰ ਆਪਣੇ ਕਮਰੇ ਵਿੱਚ ਜਾਣ ਲਈ ਕਹਿਣ ਲੱਗੀ। ਮੈਂ ਆਪਣੇ ਕਮਰੇ ਵਿੱਚ ਜਾ ਕੇ ਫੁੱਟ-ਫੁੱਟ ਕੇ ਰੋਣ ਲੱਗ ਪਈ। ਮੇਰੀ ਸੱਸ ਬਾਹਰ ਰਮਨ ਨੂੰ ਪਿਆਰ ਨਾਲ ਸਮਝਾ ਰਹੀ ਸੀ, ਪਰ ਉਹ ਬਿਲਕੁਲ ਚੁੱਪ ਸੀ। ਮੈਨੂੰ ਪਤਾ ਸੀ ਕਿ ਉਸ ਦੀ ਚੁੱਪ ਦਾ ਕੀ ਮਤਲਬ ਸੀ। ਮੈਂ ਪਹਿਲਾਂ ਹੀ ਸਹਿਮਤ ਹੋ ਗਈ ਸੀ ਕਿ ਮੈਂ ਹੁਣ ਉਸ ਦੇ ਕਹਿਣ ਤੇ ਇਨਕਾਰ ਨਹੀਂ ਕਰਾਂਗੀ। ਉਸ ਦਾ ਬੱਚਾ ਹੈ, ਭਾਵੇਂ ਉਹ ਉਸ ਨੂੰ ਜਿਉਂਦਾ ਰੱਖੇ ਜਾਂ ਮਾਰ ਦੇਵੇ। ਜਦੋਂ ਮੈਂ ਜ਼ਿੰਦਗੀ ਇੱਥੇ ਰਮਨ ਦੇ ਨਾਲ ਬਤੀਤ ਕਰਨੀ ਹੈ ਤਾਂ ਮੈਂ ਇਸ ਨੂੰ ਲੜ ਝਗੜ ਕੇ ਬਤੀਤ ਨਹੀਂ ਕਰ ਸਕਦੀ। ਜਿਵੇਂ ਹੀ ਰਮਨ ਕਮਰੇ ਵਿੱਚ ਆਇਆ ਤਾਂ ਮੈਂ ਉਸ ਨੂੰ ਇਸ ਤੋਂ ਪਹਿਲਾਂ ਇਹ ਕਹਿੰਦੀ ਕਿ ਉਹ ਜੋ ਚਾਹੇ ਮਰਜ਼ੀ ਕਰ ਲਵੇ, ਪਰ ਉਸਨੇ ਮੇਰੀ ਇੱਕ ਵੀ ਨਾ ਸੁਣੀ। ਉਸਨੇ ਮੇਰੀ ਬਾਂਹ ਫੜ ਕੇ ਮੈਨੂੰ ਜ਼ਮੀਨ ਤੇ ਸੁੱਟ ਦਿੱਤਾ ਅਤੇ ਫਿਰ ਮੇਰੇ ਪੇਟ ਤੇ ਜ਼ੋਰ ਨਾਲ ਲੱਤਾਂ ਮਾਰਨ ਲੱਗਿਆ। ਮੈਂ ਚੀਕ ਮਾਰਦੀ ਰਹੀ। ਰਮਨ ਕਹਿਣ ਲੱਗਿਆ ਕਿ ਮੈਂ ਇਸ ਸਮੱਸਿਆ ਨੂੰ ਬਹੁਤ ਆਸਾਨੀ ਨਾਲ ਖਤਮ ਕਰਨਾ ਚਾਹੁੰਦਾ ਸੀ, ਪਰ ਤੂੰ ਇਹ ਭੁੱਲ ਗਈ ਕਿ ਜੇ ਤੂੰ ਜਿੱਦ ਕੀਤੀ ਤਾਂ ਤੇਰੀ ਇਹ ਹਾਲਤ ਹੋਵੇਗੀ। ਹੁਣ ਮੈਂ ਇਸ ਪਰੇਸ਼ਾਨੀ ਨੂੰ ਇਸੇ ਤਰ੍ਹਾਂ ਖਤਮ ਕਰਾਂਗਾ। ਮੇਰੀ ਸੱਸ ਸਾਡੇ ਕਮਰੇ ਦਾ ਦਰਵਾਜ਼ਾ ਖੜਕਾਉਣ ਲੱਗੀ। ਮੇਰੀਆਂ ਚੀਕਾਂ ਨਾਲ ਸਾਰਾ ਕਮਰਾ ਹਿੱਲ ਗਿਆ ਅਤੇ ਉਹ ਮੇਰੀਆਂ ਚੀਕਾਂ ਸੁਣ ਕੇ ਘਬਰਾ ਗਈ ਤੇ ਦਰਵਾਜ਼ਾ ਖੜਕਾਉਣ ਲੱਗੀ। ਮਾਂ ਬੇਨਤੀ ਕਰ ਰਹੀ ਸੀ ਕਿ ਰਮਨ, ਕਿਰਪਾ ਕਰਕੇ ਦਰਵਾਜ਼ਾ ਖੋਲ੍ਹੋ, ਪਰ ਰਮਨ ਨੇ ਕਮਰੇ ਦਾ ਦਰਵਾਜ਼ਾ ਨਹੀਂ ਖੋਲ੍ਹਿਆ। ਉਸਨੇ ਮੈਨੂੰ ਇੰਨਾ ਕੁੱਟਿਆ ਕਿ ਮੈਂ ਬਿਲਕੁਲ ਬੇਜਾਨ ਹੋ ਗਈ। ਮੇਰੀਆਂ ਚੀਕਾਂ ਇੰਨੀਆਂ ਉੱਚੀਆਂ ਸਨ ਕਿ ਆਸ-ਪਾਸ ਦੇ ਕਈ ਘਰ ਮੇਰੀਆਂ ਚੀਕਾਂ ਸੁਣ ਸਕਦੇ ਸਨ। ਮੇਰੀ ਸੱਸ ਕਮਰੇ ਦੇ ਬਾਹਰ ਖੜ੍ਹੀ ਰੋ ਰਹੀ ਸੀ ਅਤੇ ਕਮਰੇ ਦਾ ਦਰਵਾਜ਼ਾ ਵੀ ਖੜਕਾ ਰਹੀ ਸੀ। ਰਮਨ ਨੂੰ ਕਹਿ ਰਹੀ ਸੀ, ਵਾਹਿਗੁਰੂ ਦੀ ਖਾਤਰ ਇਹ ਅਪਰਾਧ ਨਾ ਕਰ, ਦਰਵਾਜ਼ਾ ਖੋਲ੍ਹ। ਰਮਨ ਨੇ ਉਦੋਂ ਤੱਕ ਦਰਵਾਜ਼ਾ ਨਹੀਂ ਖੋਲ੍ਹਿਆ ਜਦੋਂ ਤੱਕ ਉਸਨੇ ਮੇਰੇ ਬੱਚੇ ਨੂੰ ਖਤਮ ਨਹੀਂ ਕਰ ਦਿੱਤਾ। ਮੇਰੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸੀ। ਰਮਨ ਨੇ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਅਤੇ ਫਿਰ ਕਮਰੇ ਤੋਂ ਬਾਹਰ ਚਲਾ ਗਿਆ। ਮੇਰੀ ਸੱਸ ਭੱਜ ਕੇ ਮੇਰੇ ਕੋਲ ਆਈ, ਪਰ ਮੇਰੀ ਹਾਲਤ ਦੇਖ ਕੇ ਉਹ ਡਰ ਗਈ। ਮੈਨੂੰ ਲੱਗਾ ਕਿ ਅੱਜ ਮੈਂ ਮਰ ਹੀ ਜਾਵਾਂਗੀ। ਮੈਂ ਹਿੰਮਤ ਹਾਰਨ ਲੱਗ ਪਈ ਸੀ। ਮੇਰੀ ਸੱਸ ਰੋਂਦੀ ਹੋਈ ਰਮਨ ਕੋਲ ਗਈ ਤੇ ਹੱਥ ਜੋੜ ਕੇ ਕਹਿਣ ਲੱਗੀ, ਰੱਬ ਦਾ ਵਾਸਤਾ, ਹਸਪਤਾਲ ਲੈ ਚੱਲ। ਪਰ ਉਹ ਤਾਂ ਪੱਥਰ ਬਣ ਗਿਆ ਸੀ। ਮੇਰੀ ਸੱਸ ਨੇ ਹੀ ਐਂਬੂਲੈਂਸ ਬੁਲਾਈ ਤੇ ਮੈਨੂੰ ਆਪਣੇ ਨਾਲ ਹਸਪਤਾਲ ਲੈ ਗਈ। ਮੈਂ ਅੱਠ ਦਿਨ ਹਸਪਤਾਲ ਵਿੱਚ ਰਹੀ ਅਤੇ ਫਿਰ ਘਰ ਵਾਪਸ ਆ ਗਈ। ਰਮਨ ਨੇ ਮੇਰੇ ਨਾਲ ਬੋਲਣਾ ਬਿਲਕੁਲ ਬੰਦ ਕਰ ਦਿੱਤਾ ਸੀ।
ਮੈਂ ਵੀ ਰਮਨ ਨਾਲ ਗੱਲ ਨਹੀਂ ਕੀਤੀ ਸੀ। ਰਮਨ ਨੇ ਮੇਰੇ ਨਾਲ ਜੋ ਵੀ ਕੀਤਾ ਸੀ, ਮੇਰਾ ਦਿਲ ਚਾਹੁੰਦਾ ਸੀ ਕਿ ਮੈਂ ਇਸ ਪੱਥਰ ਦਿਲ ਇਨਸਾਨ ਦਾ ਮੂੰਹ ਵੀ ਨਾ ਦੇਖਾਂ। ਅੱਜ ਮੈਨੂੰ ਆਪਣੀ ਗਲਤੀ ਮਹਿਸੂਸ ਹੋ ਰਹੀ ਸੀ। ਜੇ ਮੈਂ ਮਾਂ ਦੀ ਗੱਲ ਸੁਣ ਕੇ ਪੜ੍ਹੀ ਹੁੰਦੀ ਤਾਂ ਮੈਨੂੰ ਇਹ ਦਿਨ ਨਾ ਦੇਖਣੇ ਪੈਂਦੇ। ਮੈਨੂੰ ਇਸ ਪੱਥਰ ਦਿਲ ਬੰਦੇ ਦਾ ਚਿਹਰਾ ਵੀ ਨਾ ਦੇਖਣਾ ਪੈਂਦਾ। ਇਸ ਨੂੰ ਛੱਡ ਕੇ ਮੈਂ ਕਿਤੇ ਵੀ ਕੋਈ ਛੋਟਾ ਜਿਹਾ ਕੰਮ ਕਰ ਸਕਦੀ ਸੀ ਅਤੇ ਆਪਣੀ ਜ਼ਿੰਦਗੀ ਜੀ ਸਕਦੀ ਸੀ, ਪਰ ਹੁਣ ਮੈਂ ਬੇਬਸ ਸੀ ਅਤੇ ਇਸ ਬੰਦੇ ਦੇ ਟੁਕੜਿਆਂ ਤੇ ਪਲ ਰਹੀ ਸੀ। ਮੇਰੇ ਸਿਰ ਤੇ ਨਾ ਤਾਂ ਪਿਤਾ ਦਾ ਹੱਥ ਸੀ, ਨਾ ਹੀ ਮੇਰੀ ਮਾਂ ਦਾ, ਨਾ ਹੀ ਮੇਰੇ ਕੋਲ ਕੋਈ ਪੜ੍ਹਾਈ ਸੀ ਅਤੇ ਰਮਨ ਮੇਰੀ ਬੇਬਸੀ ਦਾ ਫਾਇਦਾ ਉਠਾ ਰਿਹਾ ਸੀ। ਮੇਰੀ ਸੱਸ ਬਹੁਤ ਚੰਗੀ ਸੀ, ਉਹ ਮੇਰਾ ਬਹੁਤ ਧਿਆਨ ਰੱਖਦੀ ਸੀ, ਪਰ ਉਹ ਵੀ ਬਹੁਤ ਬੁੱਢੀ ਸੀ। ਉਹ ਖੁਦ ਵੀ ਕਈ ਬਿਮਾਰੀਆਂ ਨਾਲ ਘਿਰੀ ਹੋਈ ਸੀ। ਇੱਕ ਦਿਨ ਰਮਨ ਨੇ ਆਪ ਹੀ ਮੇਰੇ ਨਾਲ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਮੇਰਾ ਦਿਲ ਨਹੀਂ ਚਾਹੁੰਦਾ ਸੀ ਕਿ ਮੈਂ ਰਮਨ ਨਾਲ ਇਸ ਬਾਰੇ ਗੱਲ ਕਰਾਂ, ਪਰ ਫਿਰ ਵੀ ਮੈਂ ਆਪਣੇ ਦਿਲ ਨੂੰ ਸਮਝਾ ਕੇ ਰਮਨ ਨਾਲ ਗੱਲ ਕਰਨੀ ਸ਼ੁਰੂ ਕਰ ਦਿੱਤੀ। ਆਖਰਕਾਰ ਇਸ ਤੋਂ ਇਲਾਵਾ ਇੱਕ ਹੋਰ ਤਰੀਕਾ ਸੀ, ਜਾਂ ਤਾਂ ਮੈਂ ਰਮਨ ਨਾਲ ਆਪਣੀ ਜ਼ਿੰਦਗੀ ਜੀਵਾਂ ਜਾਂ ਆਪਣੇ ਪੇਕੇ ਘਰ ਵਾਪਸ ਚਲੀ ਜਾਵਾਂ, ਅਤੇ ਮੇਰੇ ਪੇਕੇ ਘਰ ਵਿੱਚ ਮੇਰਾ ਕੋਈ ਨਹੀਂ ਸੀ। ਇਸ ਲਈ ਮੈਂ ਦਿਲ ਤੇ ਪੱਥਰ ਰੱਖ ਕੇ ਰਮਨ ਨਾਲ ਗੱਲ ਕਰਨ ਲੱਗੀ ਤੇ ਜੋ ਕੁਝ ਵੀ ਹੋਇਆ ਸੀ ਤੇ ਜੋ ਕੁਝ ਮੈਂ ਗਵਾਇਆ ਸੀ ਵਾਪਸ ਨਹੀਂ ਮਿਲ ਸਕਦਾ ਸੀ। ਰੱਬ ਜਾਣੇ ਰਮਨ ਮੈਨੂੰ ਕਿਹੜੀਆਂ ਦਵਾਈਆਂ ਖਵਾਉਂਦਾ ਰਿਹਾ ਸੀ, ਕਿਉਂਕਿ ਉਹ ਇੱਕ ਸਾਲ ਤੱਕ ਬੱਚਾ ਨਹੀਂ ਚਾਹੁੰਦਾ ਸੀ। ਇਸ ਦੌਰਾਨ ਮੇਰੀ ਸੱਸ ਵੀ ਇਸ ਸੰਸਾਰ ਨੂੰ ਛੱਡ ਗਈ। ਉਸ ਦੇ ਜਾਣ ਤੋਂ ਬਾਅਦ ਮੈਨੂੰ ਲੱਗਾ ਜਿਵੇਂ ਮੈਂ ਬਿਲਕੁਲ ਇਕੱਲੀ ਹੋ ਗਈ ਹਾਂ। ਉਹ ਸੀ ਤਾਂ ਮੈਨੂੰ ਹੌਸਲਾ ਦਿੰਦੀ ਰਹਿੰਦੀ ਸੀ ਅਤੇ ਰਮਨ ਨੂੰ ਲੱਗਦਾ ਸੀ ਕਿ ਉਹ ਹੁਣ ਆਜ਼ਾਦ ਹੈ, ਕਿਉਂਕਿ ਪਹਿਲਾਂ ਉਹ ਆਪਣੀ ਮਾਂ ਦੇ ਸਾਹਮਣੇ ਨਰਮੀ ਨਾਲ ਬੋਲਦਾ ਸੀ, ਪਰ ਹੁਣ ਉਸ ਨੂੰ ਖੁੱਲ੍ਹ ਮਿਲ ਗਈ ਸੀ। ਹੁਣ ਉਹ ਰੋਜ਼ ਮੇਰੇ ਤੇ ਹੱਥ ਚੁੱਕਦਾ ਸੀ, ਕਦੇ ਉਹ ਭਾਂਡੇ ਭੰਨ ਦਿੰਦਾ ਤੇ ਕਦੇ ਮੇਰੇ ਤੇ ਚੀਕਦਾ। ਫਿਰ ਇੱਕ ਦਿਨ ਉਸਨੇ ਮੈਨੂੰ ਕਿਹਾ ਕਿ ਉਸ ਨੂੰ ਹੁਣ ਇੱਕ ਬੱਚਾ ਚਾਹੀਦਾ ਹੈ। ਇਹ ਸੁਣ ਕੇ ਮੇਰਾ ਮਨ ਉਦਾਸ ਹੋ ਗਿਆ। ਮੈਂ ਪੂਰੀ ਉਮੀਦ ਗਵਾ ਦਿੱਤੀ ਸੀ ਕਿ ਮੈਂ ਕਦੇ ਮਾਂ ਬਣਾਂਗੀ। ਜਦੋਂ ਰਮਨ ਨੇ ਕਿਹਾ ਕਿ ਉਹ ਇੱਕ ਬੱਚਾ ਚਾਹੁੰਦਾ ਹੈ ਤਾਂ ਉਸਨੇ ਮੈਨੂੰ ਦਵਾਈ ਦੇਣੀ ਬੰਦ ਕਰ ਦਿੱਤੀ ਸੀ, ਪਰ ਫਿਰ ਵੀ ਮੈਂ ਗਰਭਵਤੀ ਨਹੀਂ ਹੋਈ। ਇੱਕ ਹੋਰ ਸਾਲ ਬੀਤ ਗਿਆ ਸੀ। ਫਿਰ ਰਮਨ ਮੈਨੂੰ ਇੱਕ ਲੇਡੀ ਡਾਕਟਰ ਕੋਲ ਲੈ ਗਿਆ। ਡਾਕਟਰ ਨੇ ਕਿਹਾ ਕਿ ਤੁਹਾਡੀ ਪਹਿਲੀ ਗਰਭ ਅਵਸਥਾ ਵਿੱਚ ਤੁਹਾਡੇ ਨਾਲ ਕੁਝ ਅਜਿਹੀ ਸਮੱਸਿਆ ਹੋ ਗਈ ਸੀ ਜਿਸ ਕਾਰਨ ਤੁਸੀਂ ਕਦੇ ਮਾਂ ਨਹੀਂ ਬਣ ਸਕੋਗੇ। ਸ਼ਾਇਦ ਮੇਰੇ ਪਤੀ ਦੇ ਮੇਰੇ ਤੇ ਕੀਤੇ ਜ਼ੁਲਮ ਅਤੇ ਅਤਿਆਚਾਰ ਕਾਰਨ ਪਰਮਾਤਮਾ ਨੇ ਮੇਰੇ ਤੋਂ ਇਹ ਖੁਸ਼ੀ ਖੋਹ ਲਈ ਸੀ ਅਤੇ ਫਿਰ ਇਹ ਭੇਤ ਵੀ ਖੁੱਲ੍ਹ ਗਿਆ ਸੀ ਕਿ ਰਮਨ ਨੂੰ ਬੱਚਾ ਕਿਉਂ ਚਾਹੀਦਾ ਹੈ। ਅਸਲ ਵਿੱਚ ਮੇਰੀ ਸੱਸ ਨੇ ਆਪਣੀ ਸਾਰੀ ਜਾਇਦਾਦ ਰਮਨ ਦੀ ਬਜਾਏ ਆਪਣੇ ਪੋਤੇ ਦੇ ਨਾਂ ਕਰ ਦਿੱਤੀ ਸੀ ਕਿ ਰਮਨ ਦਾ ਜੋ ਵੀ ਬੱਚਾ ਹੋਏਗਾ ਉਹ ਸਾਰੀ ਜਾਇਦਾਦ ਦਾ ਸਹੀ ਮਾਲਕ ਹੋਵੇਗਾ। ਸਾਰੀ ਜਾਇਦਾਦ ਰਮਨ ਨੂੰ ਬੱਚਾ ਹੋਣ ਦੇ ਬਾਅਦ ਮਿਲੇਗੀ।
ਉਦੋਂ ਤੱਕ ਇਹ ਸਰਕਾਰ ਦੇ ਕਬਜ਼ੇ ਵਿੱਚ ਰਹੇਗੀ ਅਤੇ ਸਿਰਫ ਸੀਮਿਤ ਖਰਚਾ ਹੀ ਰਮਨ ਨੂੰ ਦਿੱਤਾ ਜਾਵੇਗਾ। ਰਮਨ ਨੇ ਇੱਕ ਦਿਨ ਲੜਦੇ ਹੋਏ ਗੁੱਸੇ ਵਿੱਚ ਮੈਨੂੰ ਇਹ ਗੱਲ ਕਹੀ ਸੀ ਅਤੇ ਮੈਂ ਸਮਝ ਗਈ ਸੀ ਕਿ ਉਸ ਨੂੰ ਬੱਚੇ ਵਿੱਚ ਕੋਈ ਦਿਲਚਸਪੀ ਨਹੀਂ ਹੈ। ਉਹ ਬਸ ਉਹ ਚਾਹੁੰਦਾ ਸੀ ਜੋ ਉਸ ਦੀ ਮਾਂ ਨੇ ਰਮਨ ਦੇ ਹੋਣ ਵਾਲੇ ਬੱਚੇ ਦੇ ਨਾਮ ਕਰ ਦਿੱਤਾ ਸੀ। ਅਤੇ ਫਿਰ ਜਦੋਂ ਰਮਨ ਨੂੰ ਇੱਕ ਡਾਕਟਰ ਬਾਰੇ ਪਤਾ ਲੱਗਾ ਤਾਂ ਉਹ ਮੈਨੂੰ ਉਸ ਕੋਲ ਲੈ ਗਿਆ। ਜਦੋਂ ਡਾਕਟਰ ਨੇ ਹਨੇਰੇ ਵਿੱਚ ਮੇਰੇ ਕੋਲ ਆ ਕੇ ਮੈਨੂੰ ਟੀਕਾ ਲਗਾਇਆ ਤਾਂ ਇੰਜ ਲੱਗਿਆ ਜਿਵੇਂ ਮੈਨੂੰ ਹੋਸ਼ ਨਾ ਰਹੀ। ਪਤਾ ਨਹੀਂ ਕਿੰਨੀ ਦੇਰ ਮੈਂ ਬੇਹੋਸ਼ ਰਹੀ, ਪਰ ਜਦੋਂ ਹੋਸ਼ ਆਈ ਤਾਂ ਮੈਂ ਉਸੇ ਹਸਪਤਾਲ ਦੇ ਇੱਕ ਪ੍ਰਾਈਵੇਟ ਕਮਰੇ ਵਿੱਚ ਸੀ। ਮੇਰੀ ਬਾਂਹ 'ਚ ਡਰਿਪ ਲੱਗੀ ਹੋਈ ਸੀ। ਮੈਂ ਬਹੁਤ ਬੇਜਾਨ ਮਹਿਸੂਸ ਕਰ ਰਹੀ ਸੀ, ਪਰ ਮੈਨੂੰ ਇਸ ਬਾਰੇ ਕੁਝ ਵੀ ਯਾਦ ਨਹੀਂ ਸੀ। ਕੁਝ ਦੇਰ ਬਾਅਦ ਉਹੀ ਡਾਕਟਰ ਕਮਰੇ ਵਿੱਚ ਆਇਆ ਤੇ ਕਿਸੇ ਨਾਲ ਫੋਨ ਤੇ ਗੱਲ ਕਰ ਰਿਹਾ ਸੀ ਕਿ ਹਾਂ, ਸਭ ਕੁਝ ਠੀਕ ਹੋ ਗਿਆ ਹੈ, ਤੁਹਾਡੀ ਪਤਨੀ ਗਰਭਵਤੀ ਹੋ ਗਈ ਹੈ ਅਤੇ ਨੌਂ ਮਹੀਨਿਆਂ ਬਾਅਦ ਉਹ ਇੱਕ ਬੱਚੇ ਨੂੰ ਜਨਮ ਦੇਵੇਗੀ। ਇਹ ਸੁਣ ਕੇ ਮੇਰਾ ਮਨ ਉਲਝ ਕੇ ਰਹਿ ਗਿਆ ਸੀ। ਆਖਰ ਮੈਂ ਇਸ ਹਸਪਤਾਲ ਵਿੱਚ ਕਿੰਨੇ ਸਮੇਂ ਤੋਂ ਹਾਂ ਅਤੇ ਮੈਂ ਕਿੰਨਾ ਚਿਰ ਬੇਹੋਸ਼ ਰਹੀ ਅਤੇ ਮੇਰੇ ਨਾਲ ਕੀ ਹੋਇਆ, ਮੈਨੂੰ ਕੁਝ ਵੀ ਯਾਦ ਨਹੀਂ ਸੀ। ਆਖਰ ਮੇਰੇ ਨਾਲ ਅਜਿਹਾ ਕੀ ਹੋਇਆ ਕਿ ਮੈਂ ਬੇਹੋਸ਼ੀ ਦੀ ਹਾਲਤ ਵਿੱਚ ਹੀ ਗਰਭਵਤੀ ਹੋ ਗਈ ਸੀ। ਇੱਕ ਤੋਂ ਬਾਅਦ ਇੱਕ ਸਵਾਲ ਮੇਰੇ ਦਿਮਾਗ ਵਿੱਚ ਘੁੰਮਣ ਲੱਗੇ। ਜਦੋਂ ਉਸ ਡਾਕਟਰ ਨੇ ਮੈਨੂੰ ਹੋਸ਼ ਵਿੱਚ ਦੇਖਿਆ ਤਾਂ ਉਹ ਮੁਸਕਰਾਉਣ ਲੱਗਿਆ। ਉਸਨੇ ਕਿਹਾ ਕਿ ਤੁਸੀਂ ਹੁਣ ਕਿਵੇਂ ਮਹਿਸੂਸ ਕਰ ਰਹੇ ਹੋ, ਕੀ ਤੁਸੀਂ ਠੀਕ ਹੋ? ਮੈਂ ਉਸ ਵੱਲ ਗੁੱਸੇ ਨਾਲ ਦੇਖਿਆ। ਮੈਂ ਕਿਹਾ, ਤੁਸੀਂ ਹੁਣੇ ਕਿਸ ਬਾਰੇ ਗੱਲ ਕੀਤੀ ਹੈ? ਕੌਣ ਗਰਭਵਤੀ ਹੈ? ਮੇਰੀ ਗੱਲ ਸੁਣ ਕੇ ਡਾਕਟਰ ਮੁਸਕਰਾਉਣ ਲੱਗਾ ਤੇ ਕਿਹਾ ਕਿ ਮੈਂ ਤੁਹਾਡਾ ਹੀ ਇਲਾਜ ਕਰ ਰਿਹਾ ਹਾਂ, ਤੁਹਾਡੇ ਪਤੀ ਦੀ ਆਗਿਆ ਨਾਲ। ਮੈਂ ਕਿਹਾ, ਮੈਂ ਕਿੰਨੀ ਦੇਰ ਤੋਂ ਬੇਹੋਸ਼ ਹਾਂ, ਤੁਸੀਂ ਲੋਕਾਂ ਨੇ ਮੇਰੇ ਨਾਲ ਕੀ ਕੀਤਾ ਹੈ? ਜਦੋਂ ਕਿ ਮਹਿਲਾ ਡਾਕਟਰ ਨੇ ਮੈਨੂੰ ਪਹਿਲਾਂ ਹੀ ਦੱਸ ਦਿੱਤਾ ਸੀ ਕਿ ਮੈਂ ਕਦੇ ਮਾਂ ਨਹੀਂ ਬਣ ਸਕਦੀ। ਉਹ ਕਹਿਣ ਲੱਗਾ ਕਿ ਤੁਸੀਂ ਸਿਰਫ ਤਿੰਨ ਦਿਨਾਂ ਤੋਂ ਬੇਹੋਸ਼ ਹੋ, ਅਸੀਂ ਤੁਹਾਡੇ ਨਾਲ ਟਿਊਬ ਬੇਬੀ ਪ੍ਰਕਿਰਿਆ ਕੀਤੀ ਹੈ। ਤੁਹਾਡਾ ਪਤੀ ਇੱਕ ਬੱਚਾ ਚਾਹੁੰਦਾ ਸੀ ਤੇ ਇਸ ਨੂੰ ਕੁਦਰਤੀ ਤਰੀਕੇ ਨਾਲ ਪੈਦਾ ਕਰਨਾ ਔਖਾ ਲੱਗਦਾ ਸੀ, ਇਸੇ ਲਈ ਇਹ ਇਲਾਜ ਕੀਤਾ ਗਿਆ ਹੈ। ਜੋ ਤੁਹਾਡਾ ਪਤੀ ਚਾਹੁੰਦਾ ਸੀ ਉਹੀ ਹੋਇਆ। ਇਹ ਸੁਣ ਕੇ ਮੇਰੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਇਹ ਕਿਸ ਤਰ੍ਹਾਂ ਦੀ ਹਨੇਰ ਨਗਰੀ ਸੀ? ਹੁਣ ਮੈਨੂੰ ਰਮਨ ਤੋਂ ਨਫ਼ਰਤ ਮਹਿਸੂਸ ਹੋਣ ਲੱਗੀ। ਮੈਨੂੰ ਇਸ ਗੱਲ ਦਾ ਕੋਈ ਅੰਦਾਜ਼ਾ ਨਹੀਂ ਸੀ ਕਿ ਉਹ ਆਪਣੀ ਗੱਲ ਨੂੰ ਪੂਰਾ ਕਰਨ ਲਈ ਕਿਸ ਹੱਦ ਤੱਕ ਜਾ ਸਕਦਾ ਹੈ, ਪਰ ਉਸ ਤੋਂ ਬਾਅਦ ਜੋ ਹੋਇਆ ਮੈਂ ਇਸ ਨੂੰ ਰੱਬ ਦਾ ਚਮਤਕਾਰ ਹੀ ਕਹਿ ਸਕਦੀ ਹਾਂ। ਨੌ ਮਹੀਨਿਆਂ ਬਾਅਦ ਮੈਂ ਇੱਕ ਪੁੱਤਰ ਨੂੰ ਜਨਮ ਦਿੱਤਾ। ਜਿਸ ਦਿਨ ਮੇਰਾ ਪੁੱਤਰ ਪੈਦਾ ਹੋਇਆ ਸੀ, ਉਸ ਦਿਨ ਰਮਨ ਆਪਣੇ ਦਫ਼ਤਰ ਵਿੱਚ ਸੀ। ਜਦੋਂ ਡਾਕਟਰ ਨੇ ਉਸ ਨੂੰ ਇਹ ਖਬਰ ਫੋਨ ਤੇ ਦੱਸੀ ਤਾਂ ਉਹ ਹਸਪਤਾਲ ਪਹੁੰਚਣ ਲਈ ਪੂਰੀ ਤੇਜ਼ ਗੱਡੀ ਚਲਾ ਰਿਹਾ ਸੀ ਕਿ ਰਸਤੇ ਵਿੱਚ ਉਸ ਨਾਲ ਹਾਦਸਾ ਹੋ ਗਿਆ। ਉਸ ਬੱਚੇ ਨੂੰ ਇੱਕ ਮਿੰਟ ਲਈ ਵੀ ਦੇਖਣਾ ਉਸ ਦੀ ਕਿਸਮਤ ਵਿੱਚ ਨਹੀਂ ਸੀ। ਉਸ ਸਮੇਂ ਹੀ ਉਹ ਮਰ ਚੁੱਕਿਆ ਸੀ।
ਅਜੀਬ ਗੱਲ ਇਹ ਹੈ ਕਿ ਮੈਨੂੰ ਉਸ ਦੀ ਮੌਤ ਦਾ ਕੋਈ ਅਫਸੋਸ ਜਾਂ ਕੋਈ ਪਛਤਾਵਾ ਨਹੀਂ ਸੀ। ਜਿਸ ਤਰ੍ਹਾਂ ਦੀਆਂ ਗੱਲਾਂ ਰਮਨ ਕਹਿੰਦਾ ਸੀ, ਯਾਨੀ ਕਿ ਜਿਵੇਂ ਉਹ ਆਪਣੇ ਆਪ ਨੂੰ ਰੱਬ ਤੋਂ ਉੱਚਾ ਸਮਝਦਾ ਸੀ, ਤਾਂ ਰੱਬ ਅਜਿਹੇ ਲੋਕਾਂ ਨੂੰ ਬਿਲਕੁਲ ਵੀ ਪਸੰਦ ਨਹੀਂ ਕਰਦਾ, ਕਿਉਂਕਿ ਜ਼ਿੰਦਗੀ ਤੇ ਮੌਤ ਤੇ ਸਿਰਫ ਰੱਬ ਦਾ ਹੀ ਅਧਿਕਾਰ ਹੈ। ਰਮਨ ਇਹੋ ਜਿਹੇ ਦਾਅਵੇ ਕਰ ਰਿਹਾ ਸੀ ਕਿ ਉਹ ਜਦੋਂ ਚਾਹੇ ਆਪਣੇ ਬੱਚੇ ਨੂੰ ਇਸ ਦੁਨੀਆ ਵਿੱਚ ਲਿਆ ਸਕਦਾ ਹੈ ਅਤੇ ਜਦੋਂ ਚਾਹੇ ਮਾਰ ਸਕਦਾ ਹੈ, ਪਰ ਉਹ ਇਹ ਨਹੀਂ ਜਾਣਦਾ ਸੀ ਕਿ ਮਨੁੱਖਾਂ ਨਾਲੋਂ ਵੀ ਵੱਡਾ ਕੋਈ ਹੈ ਤੇ ਉਹ ਵਾਹਿਗੁਰੂ ਹੈ। ਉਸ ਦੀ ਮਰਜ਼ੀ ਤੋਂ ਬਿਨਾਂ ਪੱਤਾ ਵੀ ਨਹੀਂ ਹਿੱਲ ਸਕਦਾ। ਮੈਂ ਆਪਣੇ ਬੇਟੇ ਨੂੰ ਆਪਣੀ ਛਾਤੀ ਨਾਲ ਘੁੱਟ ਕੇ ਲਾ ਲਿਆ। ਰਮਨ ਦੀ ਦੇਹ ਨੂੰ ਘਰ ਲਿਆਂਦਾ ਗਿਆ ਅਤੇ ਉਸ ਦਾ ਅੰਤਿਮ ਸੰਸਕਾਰ ਵੀ ਕੀਤਾ ਗਿਆ, ਪਰ ਮੇਰੀ ਅੱਖ ਵਿੱਚੋਂ ਇੱਕ ਵੀ ਹੰਝੂ ਨਹੀਂ ਨਿਕਲਿਆ। ਸਾਰਿਆਂ ਨੇ ਸੋਚਿਆ ਕਿ ਮੈਨੂੰ ਰਮਨ ਦੀ ਮੌਤ ਦਾ ਬਹੁਤ ਡੂੰਘਾ ਸਦਮਾ ਲੱਗਿਆ ਹੈ, ਇਸੇ ਕਰਕੇ ਮੇਰੀਆਂ ਅੱਖਾਂ ਵਿੱਚੋਂ ਹੰਝੂ ਨਹੀਂ ਡਿੱਗ ਰਹੇ, ਪਰ ਮੈਂ ਹੈਰਾਨ ਨਹੀਂ ਹੋਈ। ਮੈਨੂੰ ਰਮਨ ਦੇ ਜਾਣ ਦਾ ਕੋਈ ਦੁੱਖ ਨਹੀਂ ਸੀ। ਰਮਨ ਦੇ ਜਾਣ ਤੋਂ ਬਾਅਦ ਜ਼ਿੰਦਗੀ ਹੌਲੀ-ਹੌਲੀ ਰੂਟੀਨ ਤੇ ਪਰਤਣ ਲੱਗੀ। ਮੈਂ ਵੀ ਆਪਣੇ ਬੱਚੇ ਦੀ ਪਰਵਰਿਸ਼ ਵਿੱਚ ਦਿਲ ਦਿਮਾਗ ਨਾਲ ਲੱਗੀ ਹੋਈ ਸੀ। ਮਰਨ ਤੋਂ ਪਹਿਲਾਂ ਮੇਰੀ ਸੱਸ ਨੇ ਸਾਰੀ ਜਾਇਦਾਦ ਆਪਣੇ ਪੋਤੇ ਨੂੰ ਸੌਂਪ ਦਿੱਤੀ ਸੀ, ਜੋ ਹੁਣ ਕਾਨੂੰਨੀ ਤੌਰ ਤੇ ਮੇਰੇ ਕੋਲ ਆ ਗਈ ਸੀ ਅਤੇ ਮੇਰੇ ਕੋਲ ਇੰਨੀ ਜਾਇਦਾਦ ਸੀ ਕਿ ਮੈਂ ਸਾਰੀ ਉਮਰ ਬੈਠ ਕੇ ਆਰਾਮਦਾਇਕ ਜੀਵਨ ਬਤੀਤ ਕਰ ਸਕਦੀ ਸੀ। ਮੈਂ ਹੁਣ ਆਪਣੇ ਪੁੱਤਰ ਨੂੰ ਆਪਣੀ ਜ਼ਿੰਦਗੀ ਦਾ ਮਕਸਦ ਬਣਾ ਲਿਆ ਸੀ। ਇਸੇ ਲਈ ਹੀ ਤਾਂ ਕਿਹਾ ਗਿਆ ਹੈ, ਰੱਬ ਤੋਂ ਵੱਡਾ ਕੋਈ ਹੋ ਨਹੀਂ ਸਕਦਾ।